ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਚਿਰਾਂ ਬਾਅਦ ਹੀ ਬਲੌਗ ਪਾਉਣ ਲੱਗੇ ਮਿੱਤਰੋ, ਹੋ ਗਏ ਦਸ ਪੰਦਰਾਂ ਦਿਨ। ਤੇ ਮਿੱਤਰੋ ਅਸੀਂ ਬਿਜੀ ਸੀਗੇ ਮਾੜੇ ਜ਼ਿਆਦਾ ਕੰਮ ਦੇ ਵਿੱਚ, ਤੇ ਹੁਣ ਲੱਗਿਆ ਬਲੌਗ ਪਾਉਣ ਮਿੱਤਰੋ L T model ਦਾ John Deere ਤਰਵੰਜਾ ਦਸ ਦਾ। ਤੇ ਮਿੱਤਰੋ ਇਹਦਾ ਟੁੱਟ ਗਿਆ ਬੈਰਿੰਗ ਮਗਲੇ ਐਕਸਲ ਦਾ, ਤੇ ਕਿਉਂ ਟੁੱਟਾ, ਕੀ ਕਾਰਨ ਆ, ਸਾਰਾ ਤੁਹਾਨੂੰ ਵੀਡੀਓ ਰਾਹੀਂ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਖੋਲਦੇ ਆਪਾਂ ਇਹਨੂੰ ਹੁਣ। ਲੋ ਜੀ ਮਿੱਤਰੋ, ਖੁੱਲ ਗਿਆ ਟਾਇਰ, ਆਪਾਂ ਲਾ ਕੇ ਉਹ ਖੜਾ ਕਰਤਾ, ਠੀਕ ਹੈ ਜੀ। ਤੇ ਮਿੱਤਰੋ ਇੱਕ ਤੁਹਾਨੂੰ ਹੋਰ ਦੱਸਦਾ, ਜਿਹੜੇ ਆਪਣੇ ਜੌਂਡੀਅਰ ਆ ਨਾ ਹੁਣ ਆਏ, ਜਿੱਦਾਂ ਮੰਨ ਲਓ ਦੋ ਹਜ਼ਾਰ ਸੰਨ ਤੋਂ, ਜਾਣੀ ਕਿ ਛੇ ਛੇ ਤੋਂ ਰੱਖੋ, ਛੇ ਸੰਨ ਤੋਂ ਪਹਿਲਾਂ ਆਏ, ਸੱਤ ਅੱਠ ਨੌਂ ਦਸ ਮਾਡਲ ਜਿਹੜੇ ਵੀ ਆਏ ਹੁਣ ਗਾਂਹ ਦੇ ਆਈ ਜਾਂਦੇ ਆ, ਉਹਨਾਂ ਨੂੰ ਮਿੱਤਰੋ ਸਟੱਡ ਲੱਗੇ ਆ ਸੀ, ਸਟੱਡ ਦੇ ਨਾਲ ਨਟ ਕੱਸੇ ਆ, ਠੀਕ ਹੈ ਜੀ। ਤੇ ਹੁਣ ਮਿੱਤਰੋ ਇਹ ਲੱਗਿਆ ਬੋਲਟ, ਠੀਕ ਹੈ ਜੀ, ਇੱਕੀ ਨੰਬਰ ਦੇ। ਤੇ ਬੋਲਟ ਲਾ ਕੇ ਮਿੱਤਰੋ ਤੇ ਤਵੇ ਦਾ ਉਹ ਨਾ ਉਹਦੇ ਨਾਲ ਰੈਮ ਦੇ ਨਾਲ ਕੜਾ ਪਾ ਇਹਦਾ ਕੰਪਨੀ ਨੇ ਆਪਣਾ। ਆਹ ਚੀਜ਼ ਆ ਦੇਖੋ, ਆਹ ਕੜਾ ਪੈਂਦਾ, ਫਿਰ ਇਹਦੇ ਬੋਲਟ ਲੱਗਦੇ ਆ। ਬੋਲਟ ਵੀ ਮਿੱਤਰੋ ਬਰੀਕ ਚੂੜੀ ਵਾਲੇ ਆ ਲੱਗੇ ਨੂੰ, ਆਹ ਐਲ ਟੀ ਮੋਡ ਬਰੀਕ ਚੂੜੀ ਦੇ ਆ। ਤੇ ਹੁਣ ਆਪਾਂ ਲੱਗੇ ਆ ਇਹਨੂੰ ਖੋਲਣ। ਤੇ ਮਿੱਤਰੋ ਇੱਕ ਗੱਲ ਇਹ ਵੀ ਦੇਖ ਲਓ, ਇਹ ਦੋ ਹਜ਼ਾਰ ਮੇਰੇ ਹਿਸਾਬ ਨਾਲ ਸ਼ਨੀ ਕਿਹੜਾ ਮਾਡਲ ਇਹ?
ਦੋ ਹਜ਼ਾਰ ਇੱਕ ਆ।
ਦੋ ਹਜ਼ਾਰ ਇੱਕ ਹੋਇਆ ਮਿੱਤਰੋ ਇਹ। ਤੇ ਤੁਸੀਂ ਦੇਖ ਲਓ ਕਿਤੇ ਪਾਸੇ ਜਗਾਲ ਜਾਂ ਕਿਤੇ ਪਾਸੇ ਲੱਗਾ ਹੈ।
ਅੱਠਵੇਂ ਮਹੀਨੇ ਦਾ।
ਹਾਂ, ਤੇ ਮਿੱਤਰੋ ਜਗਾਲ ਦੇਖ ਲਓ ਕਿਤੇ ਪਾਸੇ ਵੀ ਲੱਗਾ ਹੋਵੇ ਜਾਂ ਟੱਚ ਵੀ ਹੋਵੇ ਜਗਾਲ ਦਾ ਕਿਤੇ ਪਾਸੇ ਵੀ ਦੇਖ ਲਓ। ਤੇ ਘੱਟੋ ਘੱਟ ਸਤਰਾਂ ਘੰਟੇ ਖੇਤੀ ਕਰਦੇ ਬੰਦੇ ਇਹ, ਕਿਤੇ ਪਾਸੇ ਨਹੀਂ ਜਗਾਲ ਲੱਗਾ। ਇਹ ਆ ਮਿੱਤਰੋ ਬ੍ਰਾਂਡ, ਠੀਕ ਹੈ ਜੀ। ਪਤਾ ਨਹੀਂ ਕਿਹੜੀ ਚੀਜ਼ ਲਾਈ ਇਹਨੂੰ, ਕਿਹੜੀ ਧਾਤ ਆ ਲੋਹੇ ਦੇ ਵਿੱਚ ਜਿਹੜਾ ਜਗਾਲ ਨਹੀਂ ਪੈ ਰਿਹਾ ਹੈ।
ਸਟੀਲ ਆ ਵਿੱਚ ਇਹਦੇ, ਇਹਦੇ ਮਰਗਾਡਾ ਚ ਸਟੀਲ ਆ,
ਕੀ ਆ
ਨਾਲ ਸਟੀਲ ਆ ਇਹਦੇ।
ਭਾਈ ਤੋਂ ਲੈਂਦੇ ਸਲਾਹ, ਕੀ ਆ ਭਾਈ?
Steel steel.
Steel ਆ। ਤੇ ਸੰਨੀ ਭਰਾ ਕਹਿੰਦਾ ਵਿੱਚ ਸਟੀਲ ਆ ਮਿੱਤਰੋ। ਤੇ ਕਮੈਂਟਾਂ ਵਿੱਚ ਤੁਸੀਂ ਵੀ ਦੱਸਣਾ ਸਟੀਲ ਆ ਕਿ ਲੋਹੇ ਦੇ ਬਣੇ, ਕਿਹੜੀ ਚੀਜ਼ ਦੇ ਬਣੇ, ਵੀ ਜਿਹਨੂੰ ਜਿਹਨੂੰ ਹਾਂ ਵੀ ਜਿਹੜਾ ਇਹਨੂੰ ਜਗਾਲ ਨਹੀਂ ਲੱਗ ਰਿਹਾ, ਠੀਕ ਹੈ ਜੀ।
ਇਹ ਲੋਹੇ ਦੇ ਨਾਲ ਧਾਤੂ ਰਲੀ ਆ ਸਟੀਲ।
ਬਾਕੀ ਚੀਜ਼ ਸੋਨਾ ਆ। ਤੇ ਦੇਖ ਲਓ ਮਿੱਤਰੋ, ਆਹ ਫੰਡੀਸ਼ਨ ਵੀ ਨਾਲ ਦਾ ਹੀ ਆ ਕੰਪਨੀ ਦਾ ਟਰੈਕਟਰ ਦਾ। ਤੇ ਇੱਕ ਉਹ ਟਰੈਕਟਰ ਖੜਾ ਮਿੱਤਰੋ ਮੇਸੀ, ਉਹ ਸੀਗਾ ਚੈਨ ਵਾਲਾ ਮੇਸੀ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਦੋ ਸੌ ਇਕਤਾਲੀ ਦਾ ਇੰਜਣ ਧਰਿਆ ਮਿੱਤਰੋ। ਮੈਂ ਚੈੱਕ ਕਰੋ ਵੀ ਕਦੋਂ ਦਾ ਚੱਲਦਾ ਇਹ ਸੀ ਪਹਿਲਾਂ। ਹੁਣ ਸਾਡੇ ਅੰਕਲ ਵਿਚਾਰੇ ਢਿੱਲੇ ਹੋ ਗਏ ਆ, ਉਹਨਾਂ ਨੇ ਰੰਗ ਰੁੰਗ ਕਰਕੇ ਐਂ ਟਰੈਕਟਰ ਨੂੰ ਟੈਪ ਟੋਪ ਕਰਾਤਾ, ਠੀਕ ਹੈ ਜੀ। ਤੇ ਇਹ 'ਚ ਆਪਾਂ ਇੰਜਣ ਰੱਖਿਆ ਦੋ ਸੌ ਇਕਤਾਲੀ ਦਾ ਮਿੱਤਰੋ, ਛੋੜੀ ਨੋਜ਼ਲ ਵਾਲਾ, ਬਰੀਕ ਨੋਜ਼ਲ ਵਾਲਾ। ਤੇ ਇਹ ਵੀ ਟਰੈਕਟਰ ਖਿਚਾਈ ਪੂਰੀ ਫੁੱਲ ਕਰਦਾ। ਇਹ ਆਪਾਂ ਨਵਾਂ ਹੀ ਲਿਆਂਦਾ ਇੰਜਣ ਪੇਟੀ ਬੰਦੇ ਹੀ, ਇਹ ਜੜਤਾ ਆਪਾਂ। ਤੇ ਐਂ ਚੈੱਕ ਕਰੋ ਇਹਨੂੰ। ਚਲੋ ਹੁਣ ਹਨੇਰਾ ਮਿੱਤਰੋ, ਬੱਦਲ ਬਹੁਤ ਜ਼ਿਆਦਾ ਹੋਆ ਸਾਡੇ ਏਰੀਏ ਦੇ ਵਿੱਚ, ਤੇ ਲੱਗਦਾ ਅੱਜ ਮੀਂਹ ਪਾਊਗਾ ਹੀ ਵੀ। ਸਾਡੇ ਉੱਥੇ ਬਿਲਗੇ ਮੇਲਾ ਵੀ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ।
ਉਹੀ ਆ, ਲਾਈਟ ਆਊਗੀ ਤੇ ਹੁਣ ਮੈਂ ਕਿਹਾ ਕਰਾਂਗੇ ਜੈਂਟਰ।
ਤੇ ਚਲੋ ਮਿੱਤਰੋ ਨਾਲ ਹੋ ਕੇ ਮਗਰਾੜ ਲਹਾਈਏ, ਲਹਾ ਕੇ ਤੇ ਆਪਾਂ ਲਾਈਏ ਟੂਬ। ਤੇ ਉਹ ਰਜਿੰਦਰੀ, ਇਹ ਬਾਲਟੀਆਂ ਇੱਥੇ ਤੇਲ ਕੱਢਣ ਵਾਲੀਆਂ ਲੈ ਲੈ ਛੇਤੀ ਕਰ, ਪਹਿਲਾਂ ਤੇਲ ਕੱਢ ਇਹਦਾ ਥੱਲੇ। ਨਗਿੰਦਰੀ ਨੂੰ ਕਿਹਾ ਵੀ ਮਿੱਤਰੋ ਟਰੈਕਟਰ ਧੋ ਕੇ ਰੱਖੀ ਵੀ ਥੋੜਾ ਟਾਈਮ ਨਾ ਖਰਾਬ ਹੋਵੇ।
हमारे ऐसे ही पानी निकालने का यार।
ਤੇ ਆਹ ਦੇਖੋ ਮਿੱਟੀ ਮੋਹਰੇ, ਦੇਖੋ ਕਿੰਨੀ ਮਿੱਟੀ ਜੰਮੀ ਆ, ਪਤਾ ਨਹੀਂ ਕੀ ਧੋਂਦਾ ਰਿਹਾ। ਕਹਿੰਦਾ ਭਾਈ ਪੰਜ ਘੰਟੇ ਲਾ ਦੇ ਧੋਣ ਨੂੰ। ਆਹ ਲੱਗਾ ਹੁਣ ਧੋਣ, ਐ ਚੰਗੀ ਤਰ੍ਹਾਂ ਚੰਡ ਕਾਟਦੇ ਨਗਿੰਦਰੀ।
ਇਧਰੋਂ ਚੰਗੀ ਤਰ੍ਹਾਂ ਧੋਤਾ ਨਹੀਂ ਇਹਨੇ ਤੇ ਹੁਣ ਲੱਗਾ ਧੋਣ। ਮੈਂ ਕਿਹਾ ਧੋ ਹੁਣ ਇਹਨੂੰ ਚੰਗੀ ਤਰ੍ਹਾਂ। ਤੇ ਮਿੱਤਰੋ ਬੱਦਲ ਬਹੁਤ ਜ਼ਿਆਦਾ ਹੋਇਆ ਆ, ਉਹ ਦੇਖੋ ਕਿੰਨਾ ਬੱਦਲ ਹੋਇਆ ਇਧਰਲੀ ਸਾਈਡ ਤੇ ਹੈ ਕਿ ਨਹੀਂ? ਝੋਨਾ ਝੋਨਾ ਮਿੱਤਰੋ ਲੱਗ ਗਿਆ ਇੱਧਰ ਸਾਰੇ ਪਾਸੇ ਤੇ ਤਕਰੀਬਨ ਸਾਡੇ ਵੱਲ ਕੰਮ ਨਿਬੜੇ ਗਿਆ ਸਾਰਾ ਇੱਧਰ ਝੋਨੇ ਦਾ। ਆਹੀ ਅੰਕਲ ਦਾ ਕੰਮ ਰਹਿ ਗਿਆ, ਮਾੜਾ ਜਿਹਾ ਅੱਧਾ ਖੱਤਾ ਹੀ ਰਹਿ ਗਿਆ ਕੱਦੂ ਕਰਨ ਵਾਲਾ, ਪਨੀਰੀ ਇੱਥੇ ਬੀਜੀ ਆ। ਉਹ ਮਿੱਤਰੋ ਭਰਾ ਆਪਣਾ ਇੰਗਲੈਂਡ ਚੋਂ ਆਇਆ ਸਾਂਝੀ, ਆਹ ਆ ਰਿਹਾ ਦੇਖ ਹੈ ਨੀ ਇੰਗਲੈਂਡ ਵਾਲਿਆਂ ਦੀ ਪਹਿਚਾਣ, ਭੈਣ ਚ ਬੋਤਲਾਂ ਨਾਲੇ ਰੱਖਦੇ ਪਾਣੀ ਵਾਲੀਆਂ ਹੈ
ਮੈਂ ਬਾਹਰ ਜਾ ਕੇ ਆਇਆ, ਮੈਂ ਕਿਹਾ ਮੈਂ ਗਿਆ ਸੀ ਬਾਹਰ,
ਆ ਬਾਹਰ ਜਾ ਕੇ ਇਹ ਮਿੱਤਰੋ ਇੰਗਲੈਂਡ ਚ ਆਇਆ ਵਿਚਾਰਾ, ਡੈਡੀ ਦਾ ਢਿੱਲਾ ਹੋਇਆ ਉਹਦੇ ਕਰਕੇ ਆਇਆ ਵਿਚਾਰਾ, ਮਹੀਨਾ ਹੋ ਗਿਆ ਇਹਨੂੰ।
ਪਾਣੀ ਪੈ ਕੇ ਆਇਆ।
ਚਲੋ ਅੰਕਲ ਨੇ ਠੀਕ ਹੋ ਗਿਆ, ਆ ਜਾਣਾ ਛੇਤੀ, ਹਸਪਤਾਲ ਚ ਵਿਚਾਰੇ ਦਾਖਲ। ਇਹ ਮੁੰਡਾ ਕੰਮ ਛੱਡ ਕੇ ਆਪਣਾ ਆਇਆ ਇੰਗਲੈਂਡ ਚ। ਤੇ ਨਗਿੰਦਰੀ ਮੇਰਾ ਭਰਾ ਧੋਈ ਜਾਂਦਾ ਐਨ ਚੰਡ ਘੱਟਦੇ ਮੇਰਾ ਭਰਾ, ਲਾ ਦੇ ਪੋਚਾ ਚੰਗੀ ਤਰ੍ਹਾਂ ਟੂਬ ਦੇ ਆਲੇ ਦੁਆਲੇ। ਮਿੱਤਰ ਆਪਣਾ ਪਹਿਲੇ ਸਮਾਨ ਲਿਆ ਸੀ ਕੱਲ ਆ ਮਿੱਤਰੋ, ਕੰਪਨੀ ਦੀਆਂ ਸੀਲਾਂ ਓਰੀਜਨਲ, ਠੀਕ ਹੈ ਜੀ, ਓਰੀਜਨਲ ਬੈਰਿੰਗ ਇਹਦੇ ਚੱਕੋ।
ਖਿੱਚ ਕੇ ਖਿੱਚ ਕੇ ਪੈਰ ਪੱਟ ਕੇ ਤੁਰਨਾ।
ਤੇ ਆ ਗਾਈਡ ਹੋ ਗਈ ਆ, ਤੇ ਆ ਸੀਲਾਂ, ਤੇ ਆ ਸ਼ੈਮ ਹੋ ਗਈ ਆ, ਤੇ ਆ ਟਿਊਬ ਹੋ ਗਈ ਇਹਦੀ ਜੌਂਡੀਅਰ ਦੀ ਬਲੈਕ ਬਲੈਕ ਲਾਉਣੀ ਮਿੱਤਰੋ। ਇਹ ਟਰੈਕਟਰ ਵੀ ਬਲੈਕ ਆ ਤੇ ਆਪਾਂ ਟਿਊਬ ਵੀ ਬਲੈਕ ਲਾਉਣੀ ਆ, ਠੀਕ ਹੈ।
ਆਹੋ ਉਹਦੀ ਬਿੱਲੂ, ਉਹ ਬ੍ਰੇਕਾਂ ਵਾਲਾ ਵੀ ਆਰਡਰ ਕਰ ਦਈਏ ਜਾ ਕੇ।
ਕਿਹੜਾ ਆਹੋ ਵੀ ਯਾਰ ਮਿੱਤਰੋ ਆ ਵੀ ਬਹੁਤ ਲੀਕ ਕਰਦਾ ਬ੍ਰੇਕ ਵਾਲਾ, ਕਿਉਂਕਿ ਬ੍ਰੇਕ ਦਾ ਡਬਲ ਪੈਡਲ ਮਾਰਨਾ ਪੈਂਦਾ, ਬਹੁਤ ਲੀਕ ਕਰਦਾ।
ਆਹਾ
ਅਸੀਂ ਇਹਦੇ ਰਿੰਗ ਰੁੰਗ ਵੀ ਪਵਾਏ ਸੀ, ਕਿੱਟ ਵੀ ਪਵਾਈ ਸੀ ਇਹਦੀ ਸੀਲਾਂ ਵਾਲੀ, ਮਿੱਤਰੋ ਚੱਲੀ ਨਹੀਂ। ਮੈਂ ਉਦੋਂ ਵੀ ਅੰਕਲ ਨੂੰ ਕਿਹਾ ਵੀ ਆਪਾਂ ਨਵਾਂ ਹੀ ਪਾਉਣਾ ਅੰਕਲ, ਬਹੁਤ ਚਿਰ ਨਹੀਂ ਚੱਲਣਾ ਇਹ, ਥੋੜ੍ਹਾ ਜਿਹਾ ਚੱਲਣਾ ਇਹ, ਠੀਕ ਹੈ ਜੀ। ਤੇ ਚਲੋ ਭਾਜੀ ਹੁਣ ਕਹਿੰਦਾ ਆਪਾਂ ਪਹਿਲਾਂ ਨਵਾਂ ਹੀ ਲੈ ਕੇ ਆਉਣਾ ਕੰਪਨੀ ਦੇ ਵਿੱਚ। ਤੇ ਇਹਦੀ ਲੀਕਿੰਗ ਵੀ ਠਾਉਣੀ ਆ ਮਾੜੀ ਮੋਟੀ, ਕਿਉਂਕਿ ਮਿੱਤਰੋ ਪੁਰਾਣਾ ਖੁੰਡ ਆ ਇਹ, ਇਹ ਅੱਜ ਦਾ ਨਹੀਂ, ਪੰਪ ਓਰੀਜਨਲ ਕੰਪਨੀਆਂ ਨਾਲ ਦਾ ਹੀ ਚੱਲਦਾ ਇਹਦੇ ਨਾਲ, ਠੀਕ ਹੈ ਜੀ। ਤੇ ਮਾੜੀ ਮੋਟੀ ਲੀਕਿੰਗ ਆ ਇਹਦੀ, ਇੱਥੋਂ ਰਬੜ ਰਿੰਗ ਹੁੰਦਾ ਜਾਂ ਇਹਦੇ ਵਿੱਚ ਜੈਨ ਹੋਣਾ ਜਾਂ ਰਿੰਗ ਹੁੰਦਾ, ਅੱਬਰ ਰਿੰਗ ਵੀ ਆਉਂਦਾ ਤੇ ਮਿੱਤਰੋ ਜੈਨ ਵੀ ਆਉਂਦਾ, ਠੀਕ ਹੈ ਜੀ। ਲੈਫਟ ਪੰਪ ਮੂਹਰੇ ਉਹ ਵੀ ਆਪਾਂ ਨਵਾਂ ਪਾਵਾਂਗੇ ਖੋਲ ਕੇ ਇਹਨੂੰ। ਤੇ ਕੱਦੂ ਕੁੱਦੂ ਤੇ ਮਿੱਤਰੋ ਕੱਦੂ ਭਾਈ ਦਾ ਥੋੜ੍ਹਾ ਹੀ ਰਹਿ ਗਿਆ, ਇਹ ਦੋ ਖੱਤੇ ਤੇ ਨਾਲੇ ਟਰੈਕਟਰ ਧਵਾ ਗਿਆ ਐਨ ਚੰਗੀ ਤਰ੍ਹਾਂ, ਫਿਰ ਆਪਾਂ ਮੋਲ ਚੱਕ ਵੀ ਇਹਦੇ ਖੋਲਾਂਗੇ ਐਲਟੀ ਮਾਡਲ ਦੇ। ਇਹ ਮਿੱਤਰੋ ਦੋ ਹਜ਼ਾਰ ਦੋ ਮਾਡਲ ਆ ਤੇ ਸਾਡੇ ਏਰੀਏ ਵਿੱਚ ਪਹਿਲਾ ਟਰੈਕਟਰ ਇਹ ਆ ਸੀ ਐਲਟੀ ਮਾਡਲ। ਤੇ ਹੁਣ ਤਾਂ ਕੰਪਨੀ ਵਾਲੇ ਨਾ ਅਸੈਸਰੀ ਦਿੰਦੇ ਆ, ਨਾ ਛਤਰੀ ਦਿੰਦੇ ਆ, ਤੇ ਨਾ ਮੂਹਰੇ ਪਲੇਟਾਂ ਦਿੰਦੇ ਆ। ਸ਼ਨੀ ਨਾਲ ਹੀ ਆਈਆਂ ਸੀ ਨਾ ਪਲੇਟਾਂ? ਆਹ
ਸਾਰਾ ਕੁਝ ਨਾਲੇ ਗੇਟ ਨਾਲ ਆਇਆ ਜੀ।
ਆਹ ਪਲੇਟਾਂ ਮਿੱਤਰੋ ਸਾਰੀਆਂ ਨਾਲ ਹੀ ਆਈਆਂ ਸੀਗੀਆਂ।
ਚਾਰ ਆਈਆਂ ਜਾਂ ਦੋ ਪਾਈਆਂ ਆਪਾਂ ਬਾਹਰ ਤੋਂ।
ਹਾਂ, ਤੇ ਰੀਜਨਲ ਕੰਪਨੀ ਦੇ ਬ੍ਰਾਂਡ ਨਾਲ ਹੀ ਆ ਸੀ ਸਮਾਨ ਇਹ। ਤੇ ਕਿੰਨੀਆਂ ਦੋ ਚਾਰ ਛੇ ਛੇ ਪਲੇਟਾਂ ਤੇ ਮਿੱਤਰੋ ਗੁਟਕਾ ਇਹ ਨਾਲ ਕੰਪਨੀ ਦਾ ਹੈਗਾ। ਤੇ ਆ ਵੀ ਮਿੱਤਰੋ ਚਾਰ ਚਾਰ ਦੋ ਇੱਧਰ ਪਲੇਟਾਂ ਤੇ ਦੋ ਉੱਧਰ ਵੇਟ, ਚਾਰ ਵੇਟ ਇਹਨਾਂ ਨੂੰ ਦਿੱਤੇ ਆ ਟਰੈਕਟਰ ਨੂੰ ਮਗਰਲੇ ਚੱਕਿਆਂ 'ਚ।
ਹਾਂ, ਛਤਰੀ ਵੀ ਨਾਲ ਦਿੱਤੀ। ਸੰਜੇ ਤਾਂ ਕਦੋਂ ਕਿੰਨੇ ਦਾ ਲਿਆਂਦਾ ਟਰੈਕਟਰ ਆਪਾਂ? ਦੋ ਹਜ਼ਾਰ ਦੋ ਦੋ ਮਾਡਲ, ਅੱਛਾ ਸੌਰੀ, ਦੋ ਹਜ਼ਾਰ ਇੱਕ ਮਾਡਲ ਹੈ ਮਿੱਤਰੋ ਇਹ, ਤੇ ਸਵਾ ਚਾਰ ਦਾ ਟਰੈਕਟਰ ਲੈ ਕੇ ਆਏ ਸੀਗੇ, ਠੀਕ ਹੈ ਜੀ।
ਨਹੀਂ, ਇੱਕ ਚ ਲਿਆਂਦਾ ਸੀ। ਸਵਾ ਚਾਰ ਦਾ।
ਅਸੀਂ ਵੀ ਉਦੋਂ ਚਲੋ ਛੋਟੇ ਜਿਹੇ ਹੁੰਦੇ ਸੀਗੇ, ਅਸੀਂ ਕਹਿਣਾ ਯਾਰ ਇਹ ਟਰੈਕਟਰ ਕਿਹੜਾ ਆ ਗਿਆ ਸਾਡੇ ਏਰੀਏ ਦੇ ਵਿੱਚ, ਐਡੇ ਐਡੇ ਟਾਇਰ।
ਸਾਹਨੇ ਵਾਲਾ, ਸਾਹਨੇ ਵਾਲਾ ਲੈ ਗਿਆ।
ਅਸੀਂ ਤਾਂ ਜਦੋਂ ਉਦੋਂ ਟਰੈਕਟਰਾਂ ਦੇ ਟਾਇਰ ਸੀ ਮਿੱਤਰੋ ਗਿਆਰਾਂ ਬਾਰਾਂ ਨੰਬਰ, ਤੇਰਾਂ ਨੰਬਰ ਦੇ ਹੁੰਦੇ ਜਾਂ ਚੌਦਾਂ ਤੇਰਾਂ ਨੰਬਰ ਹੀ ਹੁੰਦੇ ਸੀ ਤਕਰੀਬਨ ਸਾਰੇ ਜੱਟਾਂ ਤੋਂ, ਕਿਉਂ ਫੋੜ ਫਾੜ ਚੱਲਦੇ ਸੀ ਉਸ ਟਾਈਮ ਦੋ ਹਜ਼ਾਰ ਦੋ ਵਿੱਚ। ਅਸੀਂ ਕਹਿਣਾ ਕਿੱਡਾ ਟਰੈਕਟਰ ਆ ਵੀ ਲੈ ਵੀ ਐਡੇ ਐਡੇ ਟਾਇਰ ਮਗਰ ਲਏ ਹਨਾ। ਚਲੋ ਟਾਈਮ ਟਾਈਮ ਦੀਆਂ ਗੱਲਾਂ, ਹੁਣ ਤਾਂ ਏਰੀਆ ਵਿੱਚ ਹੌਲੈਂਡ ਤਾਂ ਜੌਂਡੀਅਰ ਹੀ ਹੋ ਗਿਆ ਸਾਰੇ ਪਾਸੇ, ਸਾਰੇ ਟਰੈਕਟਰ ਹੀ ਹੋ ਗਏ ਯਾਰ। ਸਾਰੀਆਂ ਕੰਪਨੀਆਂ ਸੋਲਾਂ ਟਾਇਰ ਦੇਣ ਲੱਗ ਪਈ ਆ, ਸੋਲਾਂ ਟਾਇਰ ਦੇਣ ਲੱਗ ਪਏ ਹੁਣ ਸਾਰੀਆਂ ਕੰਪਨੀਆਂ ਹਰੇਕ ਟਰੈਕਟਰ ਨੂੰ ਪਚਵੰਜਾ ਹਾਰਸ ਪਾਵਰ ਨੂੰ। ਤੇ ਚਲੋ ਮਿੱਤਰੋ ਚਾਹ ਚੋ ਪੀ ਲਓ, ਚਾਹ ਆ ਗਈ ਆ, ਚਾਹ ਠੰਡੀ ਹੋਈ ਜਾਂਦੀ ਆ।
ਸਾਰੀ ਆਈ ਯਾਰ ਯਾਰ, ਸਾਰੇ ਹੀ ਹੋਈ ਸਾਰੀ ਮਸ਼ੀਨਰੀ ਆ ਗਈ ਹੁਣ ਤਾਂ।
ਚਾਹ ਪੀਓ ਮੇਰੇ ਭਰਾ, ਸਵੇਰ ਦਾ ਵੇਲਾ। ਲਓ ਵੀ ਐਲ ਟੀ ਦੀ ਆਪਾਂ ਲਾ ਲਈ ਆ ਟਿਊਬ, ਠੀਕ ਹੈ ਜੀ। ਤੇ ਇਹਦਾ ਲੌਕ ਕਿੱਥੇ ਗਿਆ?
ਉਹ ਬਚ ਗਿਆ, ਹੋ ਗਿਆ।
ਉਹ ਪਿਆ ਲੌਕ ਮਿੱਤਰੋ, ਇਹ ਬੋਲਟ ਨੂੰ ਲੌਕ ਪਿਆ ਹੁੰਦਾ। ਜੇ ਤਾਂ ਮਿੱਤਰੋ ਹੱਥ ਨਾਲ ਖੁੱਲ ਗਿਆ ਸਮਝ ਲਾ ਬੈਰਿੰਗ ਟੁੱਟਾ। ਓਕੇ ਜੀ, ਤੇ ਟੁੱਟਾ ਹੀ ਹੈ ਅੱਬਲ ਨਾ, ਉਹ ਤਾਂ ਫੇਰ ਵੀ ਤੁਹਾਨੂੰ ਦੱਸਦਾ, ਜੇ ਹੱਥ ਨਾਲ ਖੁੱਲ ਗਿਆ ਤਾਂ ਬੋਲਟ।
ਉਹ ਵੈਦਰ ਦਾ ਨਹੀਂ ਪਤਾ ਹੋ ਗਿਆ ਮੁੜ ਕੇ ਲਾਈਟ ਨਾ ਆਈ।
ਲੋ ਮਿੱਤਰੋ ਖੁੱਲ ਗਿਆ ਹੱਥ ਨਾਲ ਇਹ, ਠੀਕ ਹੈ ਜੀ। ਮਾੜੇ ਪਾ
ਮਾੜੀ ਪਿੱਛੇ ਦਵਾਈ ਵੱਜ ਗਈ, ਕੱਖ ਬਹੁਤ ਛੇਤੀ ਹੋਣਾ ਬਚ ਗਿਆ। ਐ ਮੁੜ ਕੇ ਕੱਖ ਬਹੁਤ ਛੇਤੀ ਹੋਣਾ ਉਹਨਾਂ ਤੋਂ।
ਉਹ ਡੋਗੀ ਬਹੁਤ ਭੌਂਕਣ ਲੱਗਾ ਵੀ ਇਹਨੇ ਪਤਾ ਨਹੀਂ ਕੀ ਬਿੱਲੀ ਬੁੱਲੀ ਦੇਖ ਲਈ, ਉਹਦੇ ਦੁਆਲੇ ਹੋਆ ਜਾਂਦਾ। ਆ ਚੱਕੋ ਮਿੱਤਰੋ, ਬੋਲਟ ਗਿਆ ਖੁੱਲ, ਤੇ ਚੱਕੀ ਹੁਣ ਸਟਾਰ ਬਾਹਰ ਕੱਢੀਏ। ਚੱਕ ਕਰ ਲਈ ਖਾਲੀ ਟਿਊਬ ਆਪਾਂ। ਤੇ ਮਿੱਤਰੋ ਜਿਹੜੇ ਨਾ ਆਪਣੇ ਹਰੇ ਦੂਜੇ ਜੌਂਡੀਅਰ ਉੱਪਰਲੇ ਮਾਡਲ ਆਉਂਦੇ ਆ, ਤੇ ਉਹਦੇ ਵਿੱਚ ਸ਼ੈਮ ਪਾਈ ਹੁੰਦੀ ਹੈ ਇਹਦੇ ਵਿੱਚ, ਠੀਕ ਹੈ, ਐਕਸਲ ਦੇ ਵਿੱਚ। ਤੇ ਮਿੱਤਰੋ ਇਹਦੇ ਵਿੱਚ ਸ਼ੈਮ ਨਹੀਂ ਹੈਗੀ, ਤੇ ਇਹਦੇ ਵਿੱਚ ਕੰਪਨੀ ਨੇ ਨਾ ਦੇਖੋ ਬੈਰਿੰਗ ਦੇ ਮੂਹਰੇ ਲੌਕ ਪਾਇਆ ਆ, ਇਹਦੇ ਮੂਹਰੇ ਲੌਕ ਹੈ ਮਿੱਤਰੋ, ਠੀਕ ਹੈ ਜੀ। ਤੇ ਲੌਕ ਆਪਾਂ ਖੋਲਾਂਗੇ ਤੇ ਫਿਰ ਐਕਸਲ ਬਾਹਰ ਨਿਕਲਣਾ। ਤੇ ਨਾਲੇ ਦੇਖ ਲਓ ਸੋਲਾਂ ਨੰਬਰ ਦਾ ਬੋਲਟ ਪਾ ਕੇ ਉੱਤੇ ਲੌਕ ਲਾ, ਤੇ ਮਿੱਤਰੋ ਡਬਲ ਫੇਰ ਲੌਕ ਲਾ ਥੱਲੇ ਇਹਦੇ, ਵੀ ਬੈਰਿੰਗ ਐਕਸਲ ਨਾ ਨਾ ਬਾਹਰ ਨਿਕਲ ਜਾਵੇ, ਕਿ ਜਾਂ ਟਰੈਕਟਰਾਂ ਦਾ ਐਕਸਲ ਟੁੱਟ ਜਾਂਦਾ ਜਾਂ ਬਾਹਰ ਨੂੰ ਆ ਜਾਂਦਾ ਟਾਇਰ ਤੋਂ ਹਨਾ, ਮਗਰਾੜ ਤੋਂ ਬਾਹਰ ਨਿਕਲ ਆਉਂਦਾ। ਇਹ ਮਿੱਤਰੋ ਕੰਪਨੀ ਨੇ ਪੱਕਾ ਹੀ ਕੰਮ ਕੀਤਾ ਆ, ਜੋ ਵੀ ਹੋਣਾ ਵਿੱਚੇ ਰਵੇ ਐਕਸਲ, ਠੀਕ ਹੈ ਜੀ, ਬਾਹਰ ਨਾ ਨਿਕਲੇ। ਆਹ ਲੱਗਾ ਲੌਕ ਮਿੱਤਰੋ, ਲੌਕ ਪੱਟ ਕੇ ਤੁਹਾਨੂੰ ਦਿਖਾਲਦੇ ਆ, ਤਾਰ ਵਰਗਾ ਲੌਕ ਇਹਦਾ। ਲੋ ਜੀ ਮਿੱਤਰੋ, ਬੈਰਿੰਗ ਦੇ ਮੂਹਰੇ ਆਪਾਂ ਲੌਕ ਲਿਆ ਕੱਢ, ਠੀਕ ਹੈ ਜੀ, ਉਹਦੇ ਮੂਹਰੇ ਲੌਕ ਹੁੰਦਾ ਬੈਰਿੰਗ ਮੂਹਰੇ। ਤੇ ਹੁਣ ਆਪਾਂ ਐਕਸਲ ਕੱਢੀਏ ਬਾਹਰ, ਹੁਣ ਐਕਸਲ ਬਾਹਰ ਮਿੱਤਰੋ ਨਿਕਲਣਾ ਆ। ਇਹ ਐਲ ਟੀ ਮਾਡਲ ਨੂੰ ਮਿੱਤਰੋ ਇਹ ਚੀਜ਼ਾਂ ਦਿੱਤੀਆਂ ਆ, ਹੁਣ ਤਾਂ ਟਰੈਕਟਰਾਂ ਨੂੰ ਦਿੰਦੇ ਨਹੀਂ ਹੈਗੇ ਲੋਕ ਲੋਕ।
ਆ ਮਿੱਤਰੋ ਬੈਰਿੰਗ ਛੋਟਾ ਤੇ ਉਹ ਗਾਰਾ ਪਿਆ ਉਹਦੇ ਵਿੱਚ। ਤੇ ਕਰਦੇ ਹਾਂ ਪੱਕਾ ਹੱਲ ਗਾਰਾ ਪੈਣ ਤੋਂ, ਬੈਰਿੰਗ ਟੁੱਟਣ ਤੋਂ, ਠੀਕ ਹੈ ਜੀ। ਤੇ ਧੋ ਸਵਾਰ ਕੇ ਚੰਗੀ ਤਰ੍ਹਾਂ ਡੀਜ਼ਲ ਦੇ ਨਾਲ ਟੂਬ ਤੇ ਐਕਸਲ ਤੇ ਕਰਦੇ ਹਾਂ ਫਿੱਟ ਆਪਾਂ। ਇੰਦਰੀ ਡੀਜ਼ਲ ਕੱਢ ਕੇ ਲਿਆ ਮਿੱਤਰੋ, ਆ ਲਿਆਂਦਾ ਭਰਾ ਨੇ ਟੱਬ। ਅੱਜ ਅਸੀਂ ਗੱਡੀ ਨਹੀਂ ਆਪਣੀ ਲੈ ਕੇ ਆਂਦੀ ਤੇ ਮਿੱਤਰੋ ਮੌਸਮ ਬਹੁਤ ਜਾਣੀ ਕਿ ਮੀਂਹ ਵਾਲਾ ਬਣਿਆ ਤੇ ਨਾਲੇ ਹੈਗਾ ਵੀ ਸਾਡੇ ਪਿੰਡ ਦੇ ਨਾਲ ਹੀ ਆ। ਤੇ ਆਪਾਂ ਜਿੱਥੇ ਟਰੈਕਟਰ ਖੋਲ੍ਹਿਆ ਅੱਧਾ ਕਿਲੋਮੀਟਰ ਬਾਟ ਹੀ ਆ। ਤੇ ਮੈਂ ਕਿਹਾ ਚੱਲ ਅੱਜ ਮੋਟਰਸਾਈਕਲ ਤੇ ਚੱਲਦੇ ਹਾਂ ਆਪਾਂ ਬੈਰਿੰਗ ਪਾਉਣ ਐਲ ਟੀ ਦਾ। ਤੇ ਚਲੋ ਇਹਨੂੰ ਧੋ ਧੂ ਲਈਏ, ਧੋ ਸਵਾਰ ਕੇ ਚੰਗੀ ਤਰ੍ਹਾਂ ਮਿਲਦੇ ਹਾਂ ਆਪਾਂ ਮਿੱਤਰੋ। ਲਓ ਜੀ ਮਿੱਤਰੋ, ਸਮਾਨ ਆਪਾਂ ਲਿਆਏ ਧੋ। ਤੇ ਮਿੱਤਰੋ ਆਪਾਂ ਲੱਗੇ ਹੁਣ ਸੀਲ ਦੀ ਫਿਟਿੰਗ ਕਰਨ, ਠੀਕ ਹੈ ਜੀ। ਤੇ ਮਿੱਤਰੋ ਕੰਪਨੀ ਜਿਹੜੀ ਹੈਗੀ ਆ ਜੌਨ ਡੀਅਰ ਸੀਲ, ਆਹ ਮਿੱਤਰੋ ਸੀਲ ਹੁੰਦੀ ਹੈ ਐਕਸਲ ਦੇ ਵਿੱਚ, ਠੀਕ ਹੈ ਜੀ। ਇੰਨੀ ਮਿੱਤਰੋ ਪਤਲੀ ਸੀਲ ਆ ਨਾ, ਜਿੱਦਾਂ ਆਪਣੇ ਝੋਨੇ ਦੇ ਵਿੱਚ ਆ ਨਾ, ਝੋਨੇ ਵਿੱਚ ਜ਼ਿਆਦਾ ਟੁੱਟਦੇ ਆ ਇਹ, ਜਦੋਂ ਆਪਾਂ ਕੱਦੂ ਕਰਦੇ ਆ ਉਦੋਂ ਜ਼ਿਆਦਾ ਬੈਰਿੰਗ ਟੁੱਟਦੇ ਆ। ਤੇ ਮਿੱਤਰੋ ਜਦੋਂ ਨਾ ਆਪਣੇ ਝੋਨੇ ਆਪਾਂ ਕੱਦੂ ਕਰਦੇ ਆ, ਭਈਏ ਖਾਦ ਹੈ ਨਾ, ਖਾਦ ਵਾਲੇ ਬੋਰੇ ਦੇ ਖੋਲ੍ਹਦੇ, ਧਾਗੇ ਧੁੱਗੇ ਵਿੱਚੇ ਸੱਟ ਦਿੰਦੇ ਆ ਜਾਂ ਡੋਰਾਂ ਲਾ ਲਓ ਮਿੱਤਰੋ, ਉਹਦੇ ਕਾਰਨ ਮਿੱਤਰੋ ਸੀਲ ਬਹੁਤ ਵੱਢ ਹੁੰਦੀ ਆ। ਪਰ ਕੰਪਨੀ ਨੇ ਕੱਚ ਰੱਖਿਆ, ਬਹੁਤ ਪਤਲੀ ਸੀਲ ਪਾਈ ਆ। ਇੱਥੇ ਉਹਨਾਂ ਨੂੰ ਸੁਧਾਰ ਕਰਨਾ ਚਾਹੀਦਾ ਵੀ ਮੋਟੀ ਸੀਲ ਪਾਉਣ, ਜਿਹੜਾ ਆਹ ਬੈਰਿੰਗ ਦੀ ਸ਼ਿਕਾਇਤ ਨਾ ਆਵੇ, ਠੀਕ ਹੈ ਜੀ। ਕਿਉਂਕਿ ਜ਼ਿਆਦਾ ਜ਼ਿਮੀਂਦਾਰ ਸਾਰੇ ਪਰੇਸ਼ਾਨ ਹੁੰਦੇ ਆ, ਕਿਉਂਕਿ ਜੌਨ ਡੀਅਰ ਟਰੈਕਟਰ ਦੇ ਕੱਦੂ ਵਿੱਚ ਬੈਰਿੰਗ ਬਹੁਤ ਟੁੱਟਦੇ ਆ ਮਗਲੇ ਚੱਕੇ ਦੇ, ਕਿਉਂਕਿ ਲੇਬਰ ਵੀ ਬਹੁਤ ਚੜ੍ਹਦੀ, ਸਮਾਨ ਵੀ ਮਹਿੰਗਾ ਹੀ ਆਉਂਦਾ ਆ। ਤੇ ਚਲੋ ਮਿੱਤਰੋ ਹੁਣ ਪੱਕਾ ਹੱਲ ਕਰਦੇ ਹਾਂ ਆਪਾਂ, ਠੀਕ ਹੈ ਜੀ। ਆਹ ਚੱਕੋ, ਪਹਿਲਾਂ ਸਿੰਗਲ ਸੀਲ ਪਾਈ ਆਪਾਂ, ਠੀਕ ਹੈ ਜੀ। ਇਹ ਪਾ ਕੇ ਤੇ ਮਿੱਤਰੋ ਹੁਣ ਡਬਲ ਸੀਲ ਪਾਉਂਦੇ ਆਪਾਂ, ਠੀਕ ਹੈ ਜੀ। ਲਓ ਜੀ ਮਿੱਤਰੋ ਸੀਲ ਗਈ ਠੋਕ, ਠੀਕ ਹੈ ਜੀ। ਤੇ ਹੁਣ ਆ ਚੱਲੀ ਦੂਜੀ ਸੀਲ, ਆ ਚੱਕੋ। ਇਹ ਮਿੱਤਰੋ ਹੁਣ ਬੈਰਿੰਗ ਨਾਲ ਠੋਕੂਗੀ ਥੱਲੇ, ਠੀਕ ਹੈ ਜੀ। ਤੇ ਮਿੱਤਰੋ ਹੁਣ ਦੇਖੋ ਮੋਟਾਈ ਕਿੰਨੀ ਹੋ ਗਈ ਸੀਲ ਦੀ, ਤੁਹਾਨੂੰ ਇੱਧਰਲੀ ਸਾਈਡ ਤੇ ਦਿਖਾ ਦਾਂ ਮੈਂ। ਆਹ ਦੇਖੋ ਹੁਣ ਮੋਟਾਈ ਕਿੰਨੀ ਹੋ ਗਈ ਸੀਲ ਦੀ, ਠੀਕ ਹੈ ਜੀ। ਅੱਗੇ ਸੀਗੀ ਇੰਨੀ ਮੋਟਾਈ। ਇਹ ਮਿੱਤਰੋ ਛੇਤੀ ਪਾੜ ਜਾਂਦੀ ਆ ਕੱਦੂ ਦੇ ਨਾਲ, ਠੀਕ ਹੈ ਜੀ। ਗਾਰਾ ਗੂਰਾ ਪੈਣ ਦੇ ਨਾਲ ਜਾਂ ਧਾਗੇ ਧਾਗੇ ਚੜ੍ਹਨ ਦੇ ਨਾਲ ਐਕਸਲਾਂ ਦੇ, ਠੀਕ ਹੈ ਜੀ। ਡੋਰਾਂ ਡੋਰਾਂ ਲਪੇਟ ਹੋ ਜਾਂਦੀਆਂ ਮਿੱਤਰੋ ਐਕਸਲਾਂ ਦੇ ਨਾਲ, ਉਹਨਾਂ ਛੇਤੀ ਸੀਲ ਨਾ ਵੱਢ ਹੋ ਕੇ ਛੇਤੀ ਬੈਰਿੰਗ ਟੁੱਟਦੇ ਆ। ਤੇ ਮਿੱਤਰੋ ਹੁਣ ਜੇ ਟੁੱਟੂਗਾ ਤਾਂ ਤੇ ਮਿੱਤਰੋ ਹੁਣ ਆਪਾਂ ਪਾ ਦੀ ਡਬਲ ਸੀਲ, ਠੀਕ ਹੈ ਜੀ। ਤੇ ਪਾਟੂਗੀ ਤਾਂ ਪਾਟੂਗੀ ਤਾਂ ਸੀਲ ਥੱਲੜੀ ਪਾਟੂਗੀ, ਉੱਪਰਲੀ ਨਾ ਪਾਟੂਗੀ, ਠੀਕ ਹੈ ਜੀ। ਇਹ ਸੇਫ ਰੱਖੂਗੀ ਬੈਰਿੰਗ ਨੂੰ ਉੱਪਰ, ਤਾਂ ਡਬਲ ਸੀਲ ਪਾਈ ਆ। ਇਹ ਚੱਲੋ ਮੇਰਾ ਦਾਅਵਾ ਪੰਜ ਛੇ ਸਾਲ ਤੁਹਾਡਾ ਬੈਰਿੰਗ ਨਾ ਟੁੱਟੂਗਾ, ਓਕੇ ਜੀ। ਜੇ ਸਿੰਗਲ ਸੀਲ ਪਾਉਂਗੇ ਤਾਂ ਮਿੱਤਰੋ ਦੋ ਤਿੰਨ ਸੀਜ਼ਨ ਹੀ ਚੱਲਣਾ ਬਸ, ਦੋ ਸੀਜ਼ਨ ਹੀ, ਉਦੋਂ ਬਾਅਦ ਬੈਰਿੰਗ ਟੁੱਟ ਸਕਦਾ। ਤੇ ਡਬਲ ਪਾਉਂਗੇ ਤੇ ਪੰਜ ਛੇ ਸਾਲ ਨਹੀਂ ਟੁੱਟੂ ਤੁਹਾਡਾ ਬੈਰਿੰਗ, ਓਕੇ ਜੀ। ਸਾਨੂੰ ਚਾਰ ਪੰਜ ਸਾਲ ਹੋ ਗਏ ਮਿੱਤਰੋ, ਚਾਰ ਸਾਲ ਹੋ ਗਏ ਰੱਖੋ ਦੀ, ਚਾਰ ਸਾਲ ਹੋ ਗਏ ਸਾਨੂੰ ਡਬਲ ਸੀਲ ਪਾਉਂਦਿਆਂ ਨੂੰ, ਅੱਜ ਤੱਕ ਕੋਈ ਇਹ ਡਬਲ ਸੀਲ ਵਾਲਾ ਐਕਸਲ ਨਹੀਂ ਪੱਟਿਆ, ਚੱਲੀ ਜਾਂਦੇ ਬਾਬੇ ਨਾਨਕ ਦੀ ਕਿਰਪਾ ਨਾਲ, ਠੀਕ ਹੈ ਜੀ। ਤੇ ਆਪਾਂ ਡਬਲ ਸੀਲ ਫਿੱਟ ਕੀਤੀ ਆ ਤੇ ਹੁਣ ਪਾਉਂਦੇ ਉੱਪਰ ਦੀ ਬੈਰਿੰਗ, ਤੇ ਗਰੀਸ ਭਰ ਹੁੰਦੀ ਹੈ ਬੈਰਿੰਗ ਦੇ ਵਿੱਚ। ਤੇ ਨਹੀਂ ਕਹਿੰਦੀ ਉਹ ਬਾਕਸ ਪਾਣਾ ਚੱਕੀ। ਲਓ ਜੀ ਬੈਰਿੰਗ ਲਿਆ ਫਿੱਟ ਕਰ ਆਪਾਂ ਤੇ ਰੱਖ ਲਿਆ ਕੂਲਰ ਉੱਤੇ, ਠੀਕ ਹੈ ਜੀ। ਤੇ ਹੁਣ ਸੱਟ ਮਾਰਾਂਗੇ ਤੇ ਬਰੋਬਰ ਜਾਊਗਾ ਬੈਰਿੰਗ ਥੱਲੇ ਨੂੰ।
ਲੋ ਜੀ, ਬੈਰਿੰਗ ਠੋਕ ਐਨ ਚੰਗੀ ਤਰ੍ਹਾਂ ਬਹਿ ਗਿਆ ਪੋਜੀਸ਼ਨ ਤੇ ਜਾ ਕੇ ਜਿੱਥੇ ਹੁਣ ਬਹਿਣਾ ਸੀਗਾ। ਓਕੇ ਜੀ, ਤੇ ਕਰੋ ਚੈੱਕ ਸੀਲ ਦੀ ਮਟਾਈ। ਲਓ ਜੀ ਮਿੱਤਰੋ, ਹੁਣ ਲਾਈਏ ਗਰੀਸ ਵਾਲੇ ਦੁਆਲੇ ਤੇ ਫਿਰ ਆਪਣਾ ਐਕਸਲ ਹੋਊਗਾ ਰਵਾਨਾ ਟਿਊਬ ਵਿੱਚ ਤੇ ਉਹਨੂੰ ਕਰਦੇ ਆ ਫਿੱਟ। ਤੇ ਉਹਨਾਂ ਆਪਾਂ ਧੋ ਲਿਆ ਜੀ ਜਾ ਕੇ ਟਿਊਬ ਟਿਊਬ ਰੱਖੀ ਮਿੱਤਰੋ ਆਪਾਂ ਉੱਥੇ ਪਾਣੀ ਮਾਰਨ ਨੂੰ। ਤੇ ਮੋਟਰ ਚੱਲ ਗਈ, ਲਾਈਟ ਚੱਲ ਗਈ ਸੀਗੀ ਤੇ ਹੁਣ ਲਾਈਟ ਆਈ ਆ ਤੇ ਹੁਣ ਆਪਾਂ ਧੋ ਲਈ ਟਿਊਬ ਜਾ ਕੇ ਉੱਥੋਂ। ਲਓ ਜੀ ਮਿੱਤਰੋ, ਟਿਊਬ ਲੈਂਦੀ ਧੋ ਐਨ ਚੰਗੀ ਤਰ੍ਹਾਂ ਪਾਣੀ ਮਾਰ ਕੇ ਵਿੱਚੋਂ ਕੱਢਤਾ ਗੰਦ ਤੇ ਗਾਰਾ। ਤੇ ਗਰੀਸ ਨਾਲ ਭਰੀ ਪਈ ਮਿੱਤਰੋ, ਇਹ ਬਹੁਤ ਮਾਰੀ ਆ ਗਰੀਸ ਨੇ ਗਿੰਦੀ ਉਹਨਾਂ ਨੇ। ਤੇ ਹੁਣ ਮਿੱਤਰੋ ਆਪਾਂ ਇੱਧਰਲੀ ਸਾਈਡ ਤੇ ਵੱਡੀ ਕੌਣ ਤੇ ਗਾਈਡ ਠੋਕਾਂਗੇ। ਗਾਈਡ ਵੀ ਮਿੱਤਰੋ ਠੋਕਤੀ ਐਨ, ਪਹਿਲਾਂ ਪਾਈ ਕੌਣ ਫਿਰ ਪਾਈ ਗਾਈਡ। ਇਹ ਮਿੱਤਰੋ ਸੀਲ ਦੀ ਸਪੋਰਟ ਆ, ਠੀਕ ਹੈ ਜੀ। ਇਹ ਗਾਰਾ ਪੈਣ ਤੋਂ ਹੁੰਦੀ ਆ। ਜੇ ਵੱਢ ਹੋਈ ਵੀ ਮਿੱਤਰੋ ਸੀਲ ਪਾ ਦਈਏ ਨਵੀਂ ਤੇ ਬੈਰਿੰਗ ਟੁੱਟਣ ਦਾ ਬਹੁਤ ਚਾਂਸ ਹੁੰਦਾ। ਜਦੋਂ ਸੀਲਾਂ ਨਵੀਆਂ ਪਾਉਣੀਆਂ ਉਦੋਂ ਹੀ ਗਾਈਡ ਨਵੀਂ ਪਾਉਣੀ ਆ, ਕਿਉਂਕਿ ਅਸੀਂ ਸਾਰਾ ਸੱਟੇ ਨਵਾਂ ਪਾਈਦਾ, ਠੀਕ ਹੈ ਜੀ। ਉਹ ਉਧਰੋਂ ਪਿਆ ਰੈਡੀ ਆਪਣਾ ਤੇ ਭਰਾ ਆਪਣਾ ਗਰੀਸ ਨਹੀਂ ਲੈ ਗਿਆ ਆ, ਉਹ ਹੁਣ ਗਰੀਸ ਲੈਣ ਗਿਆ ਆ। ਜਦੋਂ ਆ ਗਿਆ ਤੇ ਭਰਾਂਗੇ ਗਰੀਸ ਦੇ ਨਾਲ ਤੇ ਬੈਰਿੰਗ ਨੂੰ ਵੀ ਗਰੀਸ ਦੇ ਨਾਲ ਐਨ ਭਰਾਂਗੇ, ਫੇਰ ਐਕਸਲ ਫਿੱਟ ਕਰਾਂਗੇ ਆਪਾਂ ਇਹਦਾ। ਮਿੱਤਰੋ ਹਮ ਬਹੁਤ ਜ਼ਿਆਦਾ ਹੋਇਆ, ਮੀਂਹ ਦੀ ਸੰਭਾਵਨਾ ਬਣੀ ਆ ਤੇ ਹਮ ਜ਼ਿਆਦਾ ਹੋਇਆ ਤੇ ਪੱਖੇ ਵੀ ਚੱਲੀ ਜਾਂਦੇ ਆ ਤੇ ਆਪਣਾ ਕੰਮ ਵੀ ਇੱਧਰ ਹੋਈ ਜਾਂਦਾ ਰੈਡੀ। ਤੇ ਗਰੀਸ ਲੈਣ ਗਿਆ ਭਰਾ ਹੋਣੀ, ਉਹਨਾਂ ਦੀ ਵੇਟ ਕਰਦੇ ਆ, ਠੀਕ ਹੈ ਜੀ। ਜਦੋਂ ਆ ਗਏ ਤਾਂ ਆਪਾਂ ਹੱਬ ਫਿੱਟ ਕਰਨੀ ਆ। ਐਕਸਲ ਫਿੱਟ ਕਰਕੇ ਮਿੱਤਰੋ ਲਾਈਏ ਹੱਬ, ਠੀਕ ਹੈ ਜੀ। ਜਦੋਂ ਗਰੀਸ ਆ ਗਈ ਤੇ ਭਰਾ ਆਪਣੇ ਗਏ ਆ ਲੈਣ, ਉਹਨਾਂ ਦੀ ਵੇਟ ਕਰਨ ਲੱਗੇ ਆ। ਇੱਕ ਹਮ ਬਹੁਤ ਹੋਆ ਜ਼ਿਆਦੇ, ਬੱਦਲਵਾਈ ਵੀ ਜ਼ਿਆਦੇ ਹੋਈ ਆ ਮਿੱਤਰੋ। ਤੇ ਚਲੋ ਜਦੋਂ ਆ ਗਏ ਤੇ ਆਪਾਂ ਫੇਰ ਐਕਸਲ ਫਿੱਟ ਕਰਕੇ ਤੇ ਲਾਈਏ ਟਿਊਬ ਨਾਲ, ਠੀਕ ਹੈ ਜੀ। ਮੁੰਡੇ ਹੁਣ ਆਪਣੇ ਨਾਲ ਇੱਥੇ ਨਾਲ ਹੋ ਕੇ ਕਰਾ ਦੇਣਗੇ, ਹੱਥ ਪਵਾ ਦੇਣਗੇ, ਠੀਕ ਹੈ ਜੀ। ਤੇ ਕਰਦੇ ਹਾਂ ਆਪਾਂ ਫਿੱਟ ਹੁਣ ਤੇ ਕਰਾਉਂਦੇ ਆ ਤੁਹਾਨੂੰ ਵੀ ਚੈੱਕ, ਠੀਕ ਹੈ ਜੀ, ਬਾਅਦ ਚ। ਲਓ ਵੀ ਮਿੱਤਰੋ, ਹੁਣ ਆਪਾਂ ਸੀਲ ਫਿੱਟ ਕਰੀਏ, ਠੀਕ ਹੈ ਜੀ। ਤੇ ਇੱਧਰ ਵੀ ਕੌਣ ਪੱਟੀ ਹੈ ਮਿੱਤਰੋ, ਆਪਾਂ ਹੁਣ ਪਹਿਲਾਂ ਸੀਲ ਫਿੱਟ ਕਰਾਂਗੇ, ਉਦੋਂ ਬਾਅਦ ਚ ਪੈਣੀ ਮਿੱਤਰੋ ਕੌਣ, ਠੀਕ ਹੈ ਜੀ। ਤੇ ਸੀਲ ਫਿੱਟ ਕਰਕੇ ਕੌਣ ਠੋਕੀਏ। ਲਓ ਵੀ ਸੀਲ ਦਿੱਤੀ ਕਰ ਫਿੱਟ, ਠੀਕ ਹੈ ਜੀ, ਟਿਊਬ ਦੇ ਵਿੱਚ। ਤੇ ਹੁਣ ਚੱਲੀ ਆ ਕੌਣ, ਪਹਿਲਾਂ ਸੀਲ ਫਿੱਟ ਹੋਣੀ ਮਿੱਤਰੋ, ਫੇਰ ਕੌਣ ਉਦੋਂ ਬਾਅਦ, ਠੀਕ ਹੈ ਜੀ। ਲਿਆ ਵੀ ਨਗਿੰਦਰੀ ਫੜਾ ਸਮਾਨ ਮੇਰਾ। ਅੱਛਾ
ਵਧੀਆ।
ਹਾਂ, ਤੇ ਗਰੀਸ ਆ ਗਈ ਆ ਤੇ ਗਰੀਸ ਕਰਕੇ ਤੇ ਮਿੱਤਰੋ ਫਿੱਟ ਕਰਦੇ ਆ, ਠੀਕ ਹੈ ਜੀ। ਗਰੀਸ ਲਾ ਕੇ ਤੇ ਫਿੱਟ ਕਰੀਏ।
ਜਾਂ ਫਰਿੱਜ ਉਧਰ ਕੋਈ ਕੱਢ ਲੈ ਤੇ ਗਲਾਸ ਰੱਖਿਆ।
ਬਲੈਦੀ ਆ ਪਤਾ ਨਹੀਂ ਕੀ ਲੈ ਗਏ ਆ, ਦਿਨ ਦਿਹਾੜੇ ਐਨਕਾਂ ਹੀ ਲਾ ਕੇ ਰੱਖਦਾ ਚੌਵੀ ਘੰਟੇ ਇਹ। ਇਹ ਤਾਂ ਕਹਿੰਦਾ ਸੌਣ ਲੱਗਾ ਸੀ ਮੈਂ ਗਲ 'ਚ ਪਾ ਲੈਂਦਾ।
ਆਹੋ, ਹਾਂ, ਲਾਉਂਦਾ ਹੀ ਨਹੀਂ ਸਾਲਾ, ਗਲ ਚ ਕੀ ਪਾਉਣੀ ਆ, ਲਾਈ ਨਹੀਂ ਆਈ ਨਹੀਂ।
ਮਿੱਤਰੋ ਇੱਕ ਗੱਲ ਦੱਸਾਂ ਮੈਂ, ਇਹ ਇੱਕ ਦਿਨ ਸੁੱਤਾ ਸੀਗਾ ਤੇ ਅੰਕਲ ਕਹਿੰਦਾ ਬਿੱਲੂ ਸਾਂਝੀ ਅੰਦਰ ਸੁੱਤਾ ਪਿਆ ਆ, ਚੱਲ ਮੈਂ ਕਿਹਾ ਜਾਂਦਾ ਮੈਂ ਅੰਦਰ। ਜਦੋਂ ਮਿੱਤਰੋ ਮੈਂ ਨਾ ਤੇ ਖੇਸੀ ਲਈ, ਮਾਮੇ ਨੇ ਐਨਕਾਂ ਲਾ ਕੇ ਸੁੱਤਾ ਪਿਆ।
ਚੇਤਾ ਹੀ ਭੁੱਲ ਗਿਆ ਮੈਂ ਐਨਕਾਂ ਲਾਉਣ ਦਾ।
ਚੇਤਾ ਹੀ ਭੁੱਲ ਗਿਆ। ਨਹੀਂ ਲਾਈ ਨਹੀਂ ਆਈ, ਨਹੀਂ ਅੱਖ ਨਹੀਂ ਦਿਖਾਈ ਦੀ ਕਿਸੇ ਨੂੰ, ਸਿੱਧੀ ਗੱਲ ਆ।
ਹਾਂ, ਇਹ ਮੇਰਾ ਭਰਾ ਇੰਗਲੈਂਡ ਚ ਆ ਮਿੱਤਰੋ, ਇਹ ਸਮੋਸੇ ਸਮੋਸੇ ਲੈ ਕੇ ਆਏ ਲੱਗਦੇ ਜਿਹੜੇ ਖੁਸ਼ਬੂ ਆਈ ਜਾਂਦੀ ਹੈ।
ਆਏ ਹਾਏ ਹਾਏ
ਚਲੋ ਕਰਦੇ ਫਿੱਟ, ਸ਼ੁਗਲ ਮੇਲਾ ਚੱਲੀ ਜਾਣਾ ਮਿੱਤਰੋ।
ਆਏ ਹਾਏ, ਆਈ ਨਹੀਂ ਗੱਡੋ।
ਆ ਚੱਕੋ ਮਿੱਤਰੋ ਗਰੀਸ, ਗਰੀਸ ਆਪਣੀ ਬਲੂ ਕਲਰ ਦੀ ਹੈ, ਠੀਕ ਹੈ ਜੀ।
ਮੈਂ ਐਨਕ ਹੀ ਨਹੀਂ ਲਾਉਂਦਾ ਸੀ।
ਬਹੁਤ ਟੌਪ ਦੀ ਗਰੀਸ ਹੈ ਇਹ, ਮਹਿੰਗੀ ਆ, ਗੋਲਫ ਵਾਲਿਆਂ ਦੀ ਮਿੱਤਰੋ ਗਰੀਸ ਹੈ ਇਹ,
ਭਾਈ ਐਨਕ ਦਾ ਫਾਇਦਾ ਤਾਂ ਹੁੰਦਾ ਜਿਹੜੀ ਆਪਾਂ ਲਾਤੀ ਐਨਕਾਂ ਦੇ ਫਾਇਦੇ ਕੀ ਆ
ਫਾਇਦਾ ਫਾਇਦਾ।
ਠੀਕ ਹੈ ਜੀ।
ਭਾਜੀ ਨਾ ਅੱਖਾਂ ਦੀ ਬੁਨਿਆਦ ਵਾਕਈ ਆ।
ਲਓ ਬਈ,
ਆਪਾਂ ਮੋਟਰਸਾਈਕਲ ਤੇ ਜਿਹੜੇ ਸਾਈਡ ਤੇ ਜਿੰਨਾ ਮਿੱਟੀ ਕਚਰਾ ਉੱਡ ਕੇ ਆਪਣੀ ਅੱਖ 'ਚ ਲੱਗਦਾ ਆ, ਸਕ੍ਰੈਚ ਪੈਂਦਾ ਆਪਣੀ ਅੱਖ 'ਚ, ਡੇਲੇ ਦੇ ਸਕ੍ਰੈਚ ਪੈਂਦੇ ਆ।
ਤੇ ਨਾਲ ਆ ਗਏ ਭਰਾ ਆਪਣੇ, ਤੇ ਹੁਣ ਟਿਊਬ ਚੁੱਕ ਕੇ ਨਾਲੋਂ ਮਿੰਟੋ ਮਿੰਟ ਹੀ ਫਿੱਟ ਕਰ ਦੇਣਾ ਆਪਾਂ।
ਬਿੱਲੂ ਭਾਈ ਨੇ
ਮੈਂ ਤਾਂ ਬਿੱਲੂ ਨੂੰ ਕੱਲ ਵੀ ਕਹਿ ਰਿਹਾ, ਮੈਂ ਕਿਹਾ ਭਾਜੀ ਪੈਸੇ ਦੇ ਦਿਓ, ਚਲੋ।
ਲਓ ਵੀ ਮਿੱਤਰੋ, ਬੈਰਿੰਗ ਕਰਤਾ ਫਿੱਟ, ਤੇ ਹੁਣ ਆਪਾਂ ਪਾਈਏ ਲੌਕ।
ਉਹ ਵੀ ਪ- ਬਿੱਲੂ ਵੀ ਪੈਸੇ ਨਹੀਂ ਕਹਿੰਦੇ, ਕਹਿੰਦਾ ਪੈਸੇ ਭਰ ਗਿਆ।
ਆ ਮਿੱਤਰੋ ਲੌਕ ਆ, ਠੀਕ ਹੈ ਜੀ। ਇਹ ਬੈਰਿੰਗ ਮੂਹਰੇ ਲੌਕ ਪੈਣਾ।
ਸੀ ਭੈਣ ਚੋ ਇੱਥੇ ਥੋੜੋ ਕਿਸੇ ਨੇ ਹੱਲ ਕਰਨਾ।
ਹਾਂ, ਤਾਂ ਵੀ ਗੱਲ ਆ।
ਯਾਰ ਨਾਲ ਉਹਨੇ ਡੀਜ਼ਲ ਦੀ ਤਾਂ ਫੋਕੇ ਲੈਣਾ।
ਮੈਂ ਕਿਹਾ ਬਾਹਾਂ ਜਿੰਨਾ ਛੇ ਸੱਤ ਅੱਠ ਅੱਠ ਤਾਂ ਹੋਣਾ ਜਾਂ ਹਜ਼ਾਰ ਹਜ਼ਾਰ ਹੀ ਪੰਜ ਛੇ ਹਜ਼ਾਰ ਦੇਣਾ ਦੇ ਆਨੇ, ਪੰਜ ਛੇ ਜਣੇ ਹੀ ਆ।
ਆ ਜੀ ਲੌਕ ਪੈ ਗਿਆ ਮਿੱਤਰੋ, ਇਹ ਮੈਂ ਸ਼ੈਮ ਨਹੀਂ ਪੈਂਦੀ ਹੈਗੀ, ਲੌਕ ਪਾ ਕੰਪਨੀ ਨੇ ਤੇ ਉਸ ਹਿਸਾਬ ਨਾਲ ਇਹਦੀ ਬਣਤਰ ਬਣਾਈ ਹੈ ਇਸ ਚੀਜ਼ ਦੀ, ਠੀਕ ਹੈ ਜੀ।
ਬਿੱਲੂ ਹੋ ਗਿਆ, ਤਾਂ ਮਿੰਦਾ ਬੂਟਾ
ਚਲੋ ਰੱਖਦੇ ਹਾਂ ਚੱਕ ਕੇ ਇਹਨੂੰ।
ਤੇ ਮਾਸਟਰ ਵੀ ਸਾਡਾ ਉਹ ਭਾਰੂ ਵਾਲਾ, ਉਹ ਵੀ ਬਣ ਰਹੀ ਆ ਫੀਟਰ।
ਭਾਰੂ ਵਾਲੇ ਵੀ ਸਾਰੇ ਹੀ ਆਉਣੇ
ਆਉਣੇ ਆ।
ਸਾਰੇ ਆਏ ਨੇ ਆ।
ਯਾਰ, ਏਦਾਂ ਹੈ ਕਰਨਾ ਕਿਸੇ ਨੇ ਨਹੀਂ, ਇਹ ਬੰਦੇ ਇਸ ਗੱਲ ਕਿਹੜੇ ਨਕਾਮੇ ਆ।
ਇਕੱਠੇ ਰੱਖ ਨੂੰ ਜੇ ਜੰਮਦੀ ਆ।
ਉਹ ਤਾਂ ਦੇ ਉਹ
ਹਾਂ, ਬਣਾ ਅਸੀਂ ਕਿੱਥੇ ਲੈਂਦੇ ਆ, ਲੈ ਤਾਂ ਭਾਈ ਠੀਕ ਹੈ।
ਲਓ ਜੀ ਮਿੱਤਰੋ, ਚਲੋ ਤੇ ਹੁਣ ਮਿੱਤਰੋ ਆਪਾਂ ਸੋਲਾਂ ਨੰਬਰ ਦਾ ਬੋਲਟ ਕੱਸਾਂਗੇ, ਠੀਕ ਹੈ ਜੀ।
ਆਪੇ ਫੋਟੋ ਚ ਮਾਮਾ ਕਿ ਨਹੀਂ
ਇਹ ਉਹ ਲੱਗਦਾ ਮਾਮਾ
ਚਿੱਟੇ ਵਾਲ ਕਰਕੇ
ਮਹਿੰਦਰੀ ਵੀ ਲੱਗਦਾ।
ਉਹ ਜੋਬਰ ਆ ਪੂਰਾ।
ਲਓ ਜੀ ਮਿੱਤਰੋ, ਸੋਲਾਂ ਨੰਬਰ ਦਾ ਆਪਾਂ ਬੋਲਟ ਖਿੱਚਤਾ ਚੰਗੀ ਤਰ੍ਹਾਂ, ਤੇ ਆਹ ਮਿੱਤਰੋ ਲੌਕ ਇਹਦਾ, ਠੀਕ ਹੈ ਜੀ। ਇਹ ਪੈਣਾ ਸੋਲਾਂ ਨੰਬਰ ਬੋਲਟ ਦੇ ਵਿੱਚ ਇੱਦਾਂ।
ਆਤਾ ਲੱਗਦਾ ਅੱਜ।
ਅੱਗੇ ਮੈਂ ਮਾਰ ਕੋ ਲੱਗਦਾ ਜੀ।
ਆ ਦੇਖੋ, ਠੀਕ ਹੈ, ਓਕੇ ਜੀ।
ਨਹੀਂ, ਇਹੀ ਦੀ ਸੱਟੀ ਦੀ ਹੈ।
ਅੱਛਾ, ਉਹ ਚ ਕੱਟਣ ਨਾਲ
ਕੰਮ ਹੀ ਨਹੀਂ ਕਰਦੇ ਇੰਨਾ ਕਰਾਉ ਨਾ ਮੈਂ।
ਇੱਕ ਵਾਰ ਤਾਂ ਮੈਨੂੰ ਬੰਟੀ ਨਹੀਂ ਭੇਜੀ ਸੀ ਗੰਡਾ ਬਣਾ ਬੰਟੀ ਸਾਰਾ ਹੀ ਬਹੁਤ ਲੱਗਦਾ ਸੀ ਕੁਆਤੀ ਤੇ ਬੈਠਾ ਸੀ।
ਆਵੇ ਤੇ ਬੈਠਾ ਇਹਦਾ
ਲਓ ਵੀ ਮਿੱਤਰੋ, ਬਲੈਕ ਹੀ ਟੂਬ ਆ ਤੇ ਬਲੈਕ ਹੀ ਹੱਬ ਆ,
ਬੰਟੀ ਆਇਆ ਬੈਠਾ ਸੀ ਤੋਂ ਕਮਾਲ
ਬਾਅਦ ਬਾਅਦ ਚ ਮੇਰੀ ਖਿੱਚਣ ਨੂੰ ਫਿਰੇ ਆਂਟੀ ਕੈਚ ਹੋ ਗਈ
ਠੀਕ ਹੈ ਜੀ। ਤੇ ਆਪਾਂ ਟੂਬ ਵੀ ਬਲੈਕ ਹੀ ਲਾਉਂਦੇ ਆ ਇਹਨੂੰ,
ਨਹੀਂ,
ਮੇਰੇ।
ਤੇ ਬਾਅਦ ਚ ਆਪਾਂ ਐਨ ਸਾਫ਼ ਕਰ ਦੇਣੀ ਟਿਊਬ।
ਉਹ ਫੀਟ ਪਹਿਲਾਂ ਵੀ ਆਈ ਹੌਲੀ ਹੌਲੀ ਰੇਟ ਦਸ ਰੁਪਏ ਘਟਾ ਦਿੰਦੇ ਹੁੰਦੇ ਆ।
ਜੇ ਮਾੜੀ ਮੋਟੀ ਬਾਹਰ ਨੂੰ ਆ ਗਈ ਟਿਊਬ, ਸਾਫ਼ ਕਰ ਦੇਣਾ ਕੱਪੜੇ ਨਾਲ, ਸਫਾਈ ਪੂਰੀ
ਕੱਲ ਤਿੰਨ ਸੌ ਘਟਾਇਆ
ਉਹ ਤੇ ਫੇਰ ਉਹ ਤਾਂ।
ਦੇਣੀ ਆਪਾਂ।
ਐ ਮੈਨੂੰ।
ਹੂੰ ਉਹ ਝੂਠੇ ਦੀ ਨੀ ਗੱਲ ਸਿਖਾਨ, ਪਤਾ ਗੱਲ ਕੀ ਆ, ਹੁਣ ਇਹ ਸਮਾਨ ਲੈ ਕੇ ਆਏ ਭਾਜੀ ਦੇ ਆ, ਅਗਲਾ ਤਿੰਨ ਸੌ ਦਾ ਫਰਕ ਸੀ ਸਮਾਨ ਦੇ ਵਿੱਚ ਮਿੱਤਰੋ, ਠੀਕ ਹੈ।
ਉਹ ਗੱਲ ਇਹ ਕਿਉਂ ਨਹੀਂ ਕਹਿਣਾ ਮੇਥੇ ਚੱਕੋ ਨਹੀਂ, ਉਹ ਗੱਲ ਇਹ
ਚਲੋ ਆਪਣੇ ਭਰਾ ਨਾਲ ਤੁਹਾਨੂੰ ਵੀ ਗੱਲ ਸਾਂਝੀ ਆਪਾਂ ਕਰ ਸਕਦੇ ਹਾਂ, ਤੁਸੀਂ ਆਪਣੇ ਭਰਾ ਜਿੰਨੇ ਆਪਣੇ ਬਲੌਗ ਵੇਖਦੇ ਆ, ਠੀਕ ਹੈ ਜੀ। ਉਹ ਬੰਦੇ ਨੇ ਸਾਨੂੰ ਇੰਨਾ ਨਾ ਫੁੱਦੂ ਬਣਾਇਆ ਸਵੇਰੇ ਸਵੇਰੇ, ਇਹਨੇ ਇਦਾਂ ਰੌਲਾ ਪੱਟਿਆ ਤਿੰਨ ਸੌ ਰੁਪਏ ਦੀ ਖਾਤਰ, ਕਿਉਂਕਿ ਦੁਕਾਨਾਂ ਤੋਂ ਦੁਕਾਨਾਂ ਦੋ ਤਿੰਨ ਨੇ ਉੱਥੇ ਨੂਰ ਮਹਿਲ, ਠੀਕ ਹੈ ਭਾਜੀ, ਇੱਕ ਬਹਿ ਲੋ, ਇੱਕ ਹੋਰ ਹੀ ਹੋ ਗਿਆ, ਠੀਕ ਹੈ ਜੀ।
ਮੈਂ ਰੌਲਾ ਪੱਟਿਆ ਬੜਾ ਪਿੱਟਿਆ ਦਾ ਤੁਸੀਂ ਆ।
ਸਮਾਨ ਜੌਨ ਡੀਅਰ ਦੋਨੋਂ ਸਮਾਨ ਮਿਲਣਾ।
ਪਰ ਹੈਗਾ ਹਜੇ ਵੀ ਮਹਿੰਗਾ ਹੀ ਆ। ਆਹ ਗਰੀਬ ਦਾ ਵੀ ਤਿੰਨ ਸੌ ਦੀ ਵਿਕਦੀ ਆ, ਪਰ ਹਜੇ ਵੀ ਮਹਿੰਗਾ ਹੈ ਸਮਾਨ, ਹਜੇ ਵੀ ਮਹਿੰਗਾ ਉਹਨਾਂ ਦਾ।
ਤੇ ਮਿੱਤਰੋ ਇਹ ਸਮਾਨ ਸਾਰਾ ਲੈ ਕੇ ਆਂਦਾ ਟਰੈਕਟਰ ਜੌਨ ਡੀਅਰ ਉੱਥੋਂ, ਠੀਕ ਹੈ ਜੀ। ਚੱਲ ਕੋਈ ਗੱਲ ਨਹੀਂ। ਤੇ ਇਹ ਜੌਨ ਡੀਅਰ ਸਮਾਨ ਲੈ ਕੇ ਆਂਦਾ ਮਿੱਤਰੋ, ਇਹ ਗਰੀਸ ਤੋਂ ਬਗੈਰ ਲਿਆ ਆ, ਇਹ ਕਹਿੰਦਾ ਵੀ ਦਿੱਤਾ ਬਤਾਲੀ ਸੌ ਦਾ, ਕਿੰਨਾ ਦਿੱਤਾ?
ਚੁਤਾਲੀ ਸੌ।
ਚੁਤਾਲੀ ਸੌ ਦਾ, ਠੀਕ ਹੈ ਜੀ। ਤੇ ਗਰੀਸ ਵਿੱਚ ਹੈ ਨਹੀਂ ਸੀਗੀ ਅੱਧਾ ਕਿੱਲੋ, ਠੀਕ ਹੈ ਜੀ। ਤੇ ਜਦੋਂ ਅਸੀਂ ਉਹ ਸਮਾਨ ਉਹ ਸਮਾਨ ਅਸੀਂ ਲੈ ਕੇ ਟਰੈਕਟਰ ਉਧਰ ਬਹਿ ਤੋਂ ਇਹ ਭਾਈ ਲੈ ਕੇ ਆ, ਇਹ ਆਪ ਹੀ ਲੈ ਕੇ ਆ ਸੀਗਾ, ਤੇ ਕਿੰਨਾ ਉਦੋਂ ਤੈਨੂੰ ਕਿੰਨਾ ਦਿੱਤਾ ਸੀ?
ਹਰਾ ਟਿਊਬ ਵੀ ਵੱਧ ਆ। ਚਾਲੀ ਸੌ ਦਾ ਸੰਤਾਲੀ ਸੌ।
ਸੰਤਾਲੀ ਸੌ ਦਾ। ਤੇ ਮਿੱਤਰੋ ਉਹਨੇ ਸਾਨੂੰ ਗਰੀਸ ਦਿੱਤੀ ਵਿੱਚ ਤੇ ਇਹਨੇ ਸਾਨੂੰ ਗਰੀਸ ਨਹੀਂ ਦਿੱਤੀ।
ਇਹਨੇ ਟਿਊਬ ਉਹ ਟਿਊਬ ਨਹੀਂ ਦਿੱਤੀ ਵੱਡੀ, ਇਹ ਵੀ ਕਹਿ
ਹਾਂ ਤੇ ਹਾਂ ਟੂਬ, ਹਾਂ
ਟੂਬ ਵੱਡੀ ਨਹੀਂ ਹੈਗੀ। ਹਾਂ,
ਟਿਊਬ ਵੱਡੀ ਆ, ਉਹ ਵੀ
ਟਿਊਬ ਵੱਡੇ
ਟੂਬ ਵੀ ਇਹ ਚ ਵੱਡੀ ਆ।
ਫਰਕ ਆ।
ਤੇ ਉਹ ਚੱਲ
ਇੱਕ ਸੌ ਪਚਾਨਵੇਂ ਟੂਬ ਇੱਕ ਸੌ ਪਚਾਨਵੇਂ।
ਹਾਂ ਤੇ
ਉਹੀ
ਹਾਂ, ਫੇਰ ਉਹ ਵੀ
ਉਹ
ਗੱਲ ਹੈ, ਇਹ ਵੀ ਫਰਕ ਪੈਂਦਾ।
ਫਰਕ ਆ, ਫਰਕ ਹੈਗਾ ਹਜੇ,
ਤੇ ਇੱਕ ਸੌ ਪਚਾਨਵੇਂ ਦੇ ਉਹ ਵੀ ਆਉਣ ਵੀ ਛੋਟੀ ਟੂਬ ਦਿੱਤੀ ਸੀ।
ਪਰ ਪਰ ਫਰਕ ਹੈਗਾ ਫੇਰ ਵੀ, ਸੌ ਕੁ ਦਾ ਤਾਂ ਹੈਗਾ।
ਹਾਂ ਤੇ ਯਾਰ ਗਰੀ ਮਿੱਤਰੋ ਗਰੀਸ ਵਿੱਚ ਦਿੱਤੀ ਨਾ ਉਹਨੇ, ਠੀਕ ਆ ਜੀ।
ਨਹੀਂ, ਹੁਣ ਗਰੀਸ ਪਾ ਕੇ ਸੰਤਾਲੀ ਉਹ ਕਿਲੋ ਦੀ ਆ ਗਈ ਨਾਲ, ਇਹ ਫਰਕ ਆ।
ਹਾਂ ਹਾਂ ਚਲੋ ਕੋਈ ਗੱਲ ਨਹੀਂ,
ਆਈ ਆ।
ਹਾਂ, ਕਿਲੋ ਆ ਗਈ।
ਭੁਲੇਖਾ ਲੱਗ ਗਿਆ ਸਾਨੂੰ ਵੀ ਲੱਗ ਗਿਆ, ਇਹਨੂੰ ਵੀ ਲੱਗ ਗਿਆ। ਤੇ ਹੁਣ ਇਹ ਕਹਿੰਦਾ ਵੀ ਮੈਂ ਹੈ
ਮੈਂ ਕਿਹਾ ਮੈਨੂੰ ਵੀ ਲੱਗ ਗਿਆ ਠੀਕ ਹੈ, ਤੂੰ ਉਦੋਂ ਤਾਂ ਮੈਂ ਉਦੋਂ ਹੀ ਕੰਮ ਚੱਕਤਾ।
ਆਹੋ ਨਹੀਂ ਮਿੱਤਰੋ ਪਤਾ ਗੱਲ ਕੀ ਆ, ਜਿਹੜੀ ਗੱਲ ਆਪਾਂ ਕਰਨੀ ਮੂੰਹ ਤੇ ਕਰਨੀ, ਜੋ ਵੀ ਕਰਨੀ ਆ। ਇਹਨਾਂ ਦੇ ਸਾਹਮਣੇ ਆਪਾਂ ਦੋਨਾਂ ਦੁਕਾਨਾਂ ਵਾਲਿਆਂ ਨੂੰ ਫੋਨ ਲਾ ਦੇ, ਜਿੱਥੋਂ ਪਹਿਲਾਂ ਲਿਆਂਦਾ ਸਮਾਨ ਉਹਨੂੰ ਫੋਨ ਲਾ ਸੀ।
ਨਹੀਂ, ਆਪਾਂ ਫੋਨ
ਕਿਉਂ ਭਾਜੀ? ਵੀ ਮੈਂ ਕਿਹਾ ਤੂੰ ਸਾਨੂੰ ਤਿੰਨ ਸੌ ਰੁਪਈਆ ਮਹਿੰਗਾ ਲਿਆ ਸਮਾਨ ਦੇ ਵਿੱਚ, ਕੀ ਵਜ੍ਹਾ ਕੀ ਆ?
ਬਿਲਕੁਲ ਬਿਲਕੁਲ। ਹਾਂ ਬਿਲਕੁਲ। ਹਾਂ।
ਉਹ ਕਹਿੰਦਾ ਬਿੱਲੂ ਤਿੰਨ ਸੌ ਦੀ ਖਾਤਰ ਮੈਂ ਛੇ ਸੌ ਰੁਪਈਆ ਦਊਂਗਾ ਜੇ ਮੇਰੇ ਹਿਸਾਬ ਦੇ ਵਿੱਚ ਕੋਈ ਨਾ ਪ੍ਰੋਬਲਮ ਆਵੇ, ਠੀਕ ਹੈ, ਜਾਂ ਮੈਂ ਤੁਹਾਨੂੰ ਘੱਟ ਜਾਂ ਘੱਟ ਜਾਂ ਵੱਧ ਪੈਸੇ ਲਾ ਦੇ, ਠੀਕ ਹੈ ਗੋਪੀ ਭਾਈ।
ਹੂੰ।
ਤੇ ਸਾਨੂੰ ਪਤਾ ਹੀ ਨਹੀਂ ਸੀ ਵੀ ਹੁਣ ਸਾਨੂੰ ਗਰੀਸ ਦਿੱਤੀ ਹੈ, ਇਹਨੇ ਸਾਨੂੰ ਗਰੀਸ ਨਾ ਦਿੱਤੀ, ਜਿੱਥੋਂ ਦੂਜੇ ਨੰਬਰ ਤੇ ਦੂਜੇ ਤੋਂ ਸਮਾਨ ਲੈ ਕੇ ਆ, ਉਹਰੀਆਂ ਦੇ ਲੈ ਕੇ ਆਇਆ ਸੀ, ਉਹੀ ਫਰਕ ਨਿਕਲਿਆ ਤਿੰਨ ਸੌ ਦਾ, ਢਾਈ ਤਿੰਨ ਸੌ ਦਾ।
ਇਹ ਵੀ ਚੱਕ ਲਿਆ ਵਿਚਾਰਾ ਨੇ। ਨਹੀਂ, ਹਜੇ ਵੀ ਸੌ ਦਾ ਰਹਿ ਗਿਆ ਜੀ, ਸਵਾ ਸੌ ਦਾ।
ਸਾ ਉਹਦਾ ਫਰਕ ਆ ਤੇ ਉਹ ਟੂਬ ਨਹੀਂ ਵੱਡੀ ਲਿਆਂਦੀ।
ਚਲੋ ਮਿੱਤਰੋ ਕੋਈ ਗੱਲ ਨਹੀਂ।
ਹਾਂ, ਗਰੀਸ ਕਿਲੋ ਆ ਗਈ ਬਾਅਦ ਚ।
ਹੂੰ ਹੁਣ ਫਿੱਟ ਕਰੀਏ ਆਪਾਂ।
ਆਹੋ, ਨਾਲੇ ਉਹਨਾਂ ਨੇ ਗਰੀਸ ਵੀ ਛੋਟੀ ਜਿਹੀ ਡੱਬੀ ਦਿੱਤੀ ਸੀਗੀ ਆਪਾਂ ਨੂੰ।
ਹੂੰ
ਆਹ ਵਿੱਚ ਪਿਆ ਪਿਆ ਵੇ, ਹਜੇ ਵੀ ਹੈਗੀ ਗਰੀਸ ਦੀ ਡੱਬੀ ਤੋਂ ਚੱਕ ਉਹਦੇ ਤਾਂ।
ਉਹ ਪਿਆ।
ਕੀ ਚਾਹੀਦਾ ਹੁਣ? ਲਓ ਮਿੱਤਰੋ ਆਪਣੀ ਟਿਊਬ ਹੋ ਗਈ ਰੈਡੀ ਤੇ ਹੁਣ ਆਪਾਂ ਚੱਕੀਏ।
ਆਹ ਵਲੌਗ ਤੇਰਾ ਚੱਲਣਾ ਆ ਹੁਣ, ਆਹ
ਹੈ
ਆਹ ਬਲੌਗ ਚੱਲਣਾ,
ਵਲੌਗ ਜ਼ਿਆਦਾ ਚੱਲਣਾ ਤੇਰਾ ਹੁਣ,
ਆ ਚੱਲਣਾ
ਆਹ ਤਾਂ ਬਹੁਤ ਚੱਲਣਾ।
ਆਹ ਚੱਲਣਾ ਆ।
ਸੱਚੀ ਸੱਚੀ ਗਏ।
ਹਾਂ, ਇਹ
ਹਾਂ, ਇਹ ਵਲੌਗ ਜ਼ਿਆਦਾ ਚੱਲਣਾ।
ਨਗੇਂਦਰ ਹੀ ਮਹਾਰਾਜ ਖੜ ਗਿਆ, ਲੈ ਗਏ ਪੈਪ, ਕਹਿੰਦਾ ਮਿੱਤਰੋ ਮੈਂ ਚੁਕਾਉਂਦਾ ਤੁਹਾਡੇ ਨਾਲ ਟਿਊਬ। ਹਾਂ ਚਲੋ ਮਿੱਤਰੋ ਫਿੱਟ ਕਰੀਏ। ਨਗੇਂਦਰ ਹੀ ਵਿਚਾਰਾ ਪੈਪ ਲੈ ਖੜਾ, ਥੱਕ ਗਿਆ।
ਥੰਬਨੇਲ ਮਿਲ ਗਿਆ ਤੈਨੂੰ। ਰਾਤ ਨੂੰ ਹਾਂ ਚੱਲ,
ਚੱਲ ਬਈ ਚੱਕੀਏ। ਲਓ ਵੀ ਟਿਊਬ ਕਰਤੀ ਮਿੱਤਰੋ ਫਿੱਟ ਐ, ਨਾਟ ਬੋਲਟ ਵੀ ਪੈਣ ਕੱਸਦੇ ਆ ਤੇ ਸੀਲ ਵੀ ਐਨ। ਇਹ ਦੇਖੋ ਸੀਲ ਮਿੱਤਰੋ ਐਨ ਬਰੋਬਰ ਆ
ਬ੍ਰੇਕਾਂ ਬਰੂਕਾਂ ਲਾ ਕੇ ਹੁਣੇ ਆਪਾਂ ਦੇਖ ਲਈ।
ਆਹੋ, ਅੱਗੇ ਬਰੀਕ ਇੱਕ ਘੱਟ ਲਾ।
ਇਹਦੇ ਗਾਈਡ ਦੇ, ਠੀਕ ਹੈ ਜੀ, ਨਾ ਬਾਹਰ ਨਾ ਅੰਦਰ, ਐਨ ਬਰੋਬਰ ਹੈ, ਠੀਕ ਹੈ ਜੀ। ਇਹ ਡਬਲ ਸੀਲ ਮਿੱਤਰੋ ਪਾਈ ਜਾਂਦੀ, ਡਬਲ ਸੀਲ ਪਵਾਇਆ ਕਰੋ ਮਿੱਤਰੋ ਜਿਹਨਾਂ ਤੋਂ ਜੌਨ ਡੀਅਰ ਟਰੈਕਟਰ ਆ ਖਾਸ ਕਰਕੇ।
ਹੈ ਇਹ ਆਇਆ, ਬ੍ਰੇਕਾਂ ਨਹੀਂ ਲੱਗਦੀਆਂ, ਰੁਕਦਾ ਨਹੀਂ।
ਓਕੇ ਜੀ। ਹਾਂ
ਮੈਂ ਕਿਹਾ ਦੇ
ਉਹ ਮੈਨੂੰ ਵੀ ਉੱਤੇ ਕਵੇ ਬੇਕਣ ਲੱਗਦੀ ਹੈ ਇਹਦੀ।
ਉਹ ਲੈ ਗੋਪੀ, ਉਹ ਭਿੰਦੇ ਨੇ ਕੀ ਕੀਤਾ ਫੋਰ
ਉਹ ਮੈਂ ਕਿਹਾ ਕੋਈ
ਚਲੋ ਮਿੱਤਰੋ ਮਗਰਾੜ ਲਾਈਏ ਹੁਣ ਇਹਦੇ, ਮਗਰਾੜ ਲਾਈਏ ਹੁਣ ਇਹਦੇ, ਠੀਕ ਹੈ ਜੀ, ਕਰੀਏ ਫਿੱਟ।
ਟਰੈਕਟਰ ਦੇ ਆ, ਉਹ ਬੰਦੇ ਨੂੰ ਜਿਹਦੇ ਅੱਗੇ ਟਾਇਰ ਬੰਦ ਮੈਂ ਤੇ ਪਾਏ ਕਰ ਲਾ ਵੀ ਆਪਾਂ ਇੱਥੇ ਸਮਾਨ ਲਾਉਂਦੇ
ਅਜੇ ਰਹਿੰਦੇ ਆ ਦੋ ਖੱਤੇ ਕੱਦੂ ਕਰਨ ਵਾਲੇ ਇਹਦੇ ਮੁੰਡੇ ਦੇ, ਹਜ਼ਾਰ ਰਹਿੰਦਾ ਕੱਦੂ ਕਰਨ ਵਾਲਾ।
ਜਿੱਦਾਂ ਮੰਨ ਲਓ ਆ ਇੱਦਾਂ ਜਗ੍ਹਾ ਆ, ਇੱਦਾਂ ਇੱਥੇ ਉਹ ਟਰੈਕਟਰ ਬੰਦ ਹੀ ਉਹ ਤੋਂ ਮਸੀ ਹੋਇਆ ਗੇਅਰ ਮੈਂ ਟਰੈਕਟਰ ਨੇ ਛਾਲ ਹੀ ਮਾਰ ਦਿੱਤੀ।
ਪਾਣੀ ਛੱਡਿਆ ਉਧਰ ਨੂੰ ਖੱਤੇ 'ਚ, ਹੁਣ ਫਿੱਟ ਇਹਦੀ ਵੇਟ ਕਰਦੇ ਟਰੈਕਟਰ ਦੀ।
ਕੱਲ ਹੈ ਪਰਸੋਂ ਉਹਦੇ ਕੱਦੂ ਕਰਦੇ ਸੀ ਜਿੱਦਾਂ ਨਾਲ ਦੇ।
ਲਓ ਜੀ ਮਿੱਤਰੋ ਮਗਰਾੜ ਵੀ ਤਾਂ ਕਰ ਫਿੱਟ ਐਨ ਓਕੇ। ਰਿਪੋਰਟਾਂ ਤੇ ਤਾਰਾਂ ਤੁਰਾਂ ਦੇ ਜੋੜ ਲੱਗ ਰਹੇ ਆ। ਇਹ ਮੁੰਡੇ ਨੇ ਆਪ ਹੀ ਖੋਲੀਆਂ, ਆਪ ਹੀ ਲਾਉਂਦਾ ਆ। ਇਹ ਲਾਈਟਾਂ ਲੂਟਾਂ ਦੀਆਂ ਤਾਰਾਂ ਤੁਰਾਂ ਲਾਈਆਂ ਮਿੱਤਰੋ। ਆਪਣੀ ਹੈਗੀ ਵਾਇਰਿੰਗ, ਆਪਾਂ ਸ਼ੂ ਨਾਲ ਸ਼ੂ ਵਿੱਚ ਵਸਾ ਦੇ, ਪਰ ਇਹਦੇ ਕਿਹੜੇ ਲਾਈਟਾਂ ਲੱਗੀਆਂ ਆ, ਠੀਕ ਆ, ਉਹਦੇ ਸ਼ੂ ਇਹਦੇ ਵਿੱਚ ਵਸਾਏ ਆ ਵੱਡੇ। ਚਲੋ ਹੁਣ ਲਾਈਏ ਰੈਮ ਚੱਕ ਕੇ ਟਾਇਰ ਤੇ ਬੋਲਟਾਂ ਨੂੰ ਮਿੱਤਰੋ ਸਪਰੇਅ ਮਾਰਦੇ ਆ, ਕਿਉਂਕਿ ਮਿੱਟੀ ਮੁੱਟੀ ਜਿਹੀ ਲੱਗੀ ਹੁੰਦੀ ਮਾੜੀ ਮੋਟੀ, ਫੇਰ ਸਾਫ਼ ਜਿਹੇ ਹੋ ਜਾਣਗੇ।
ਕਿੱਦਾਂ ਨਗਿੰਦਰੀ, ਹੋ ਗਿਆ ਓਕੇ?
ਹੂੰ, ਸਹੀ ਹੈ।
ਆਹ ਟਾਇਰ 'ਚ ਨਫਾ ਜੇ ਮੇਰਾ ਭਰਾ ਵਿੱਚ ਨੂੰ ਵਿੱਚ ਨੂੰ ਕਰ ਦੇ ਤੈਨੂੰ। ਓਏ ਮਿੱਤਰੋ, ਟਾਇਰ ਕਰਤਾ ਫਿੱਟ ਐਨ ਓਕੇ ਰਿਪੋਰਟਾਂ ਤੇ ਮਿੱਤਰੋ, ਹਵਾ ਕੱਢੀ ਹੁਣ ਬ੍ਰੇਕ ਦੀ, ਠੀਕ ਹੈ ਜੀ। ਤੇ ਕਰੀਏ ਸਟਾਰਟ ਆਪਾਂ ਇਹਨੂੰ। ਇਹਨੇ ਪੰਦਰਾਂ ਚੱਕਰ ਤੇ ਮਿੱਤਰੋ ਕਰ ਲੈਣਾ। ਥੋੜਾ ਪੈਡਲ ਆ, ਇਹ ਇਦਾਂ ਦੱਬਣ ਦੱਬਣ ਕੀ ਕਰਨਾ, ਠੀਕ ਹੈ ਜੀ।
ਇਹ ਆਰਪੀਐਮ ਵੀ ਦੇਖ ਲਈ ਜਾਂਦੇ ਉਧਰ।
ਇਹ ਦੱਬਿਆ ਰਹਿਣਾ ਇਹ, ਹੁਣ ਪੈਡਲ ਬੰਦ ਹੋ ਗਿਆ। ਲਓ ਮਿੱਤਰੋ, ਕੰਮ ਹੋ ਗਿਆ ਡਨ ਤੇ ਹੁਣ ਟਰਾਈ ਲੈ ਕੇ ਆਈਏ ਆਪਾਂ ਇਹਦੀ। ਇਹ ਝੋਟੇ ਦੀ ਵੜ ਕੇ ਉਦਾਂ ਦੀ ਪਈ ਆ ਮਿੱਤਰੋ ਇਹਦੀ ਐਲਟੀ ਮਾਡਲ ਦੀ।
ਆ ਹੁਣ ਸਹੀ ਹੋ ਗਿਆ ਆਰਪੀਐਮ। ਨਹੀਂ ਤਾਂ ਰੇਸ ਦੇ ਕੇ ਸੈੱਟ ਹੁੰਦੇ ਸੀ ਆਰਪੀਐਮ।
ਹਾਂ, ਚੱਲ ਟਰਾਈ ਲੈ ਜਾ ਕੇ ਜਸਕਾਨ, ਇੱਕ ਵਾਰ ਚੈੱਕ ਕਰਿਆ ਮੇਰਾ ਭਰਾ। ਲਓ ਵੀ ਮੇਰਾ ਭਰਾ ਚੱਲਾ ਟਰਾਈ ਲੈਣ ਤੇ ਕਮੀ ਪੇਸ਼ੀ ਜੇ ਮਾੜੀ ਮੋਟੀ ਰਹਿ ਗਈ ਤਾਂ ਆਪਾਂ ਟਰਾਈ ਤੋਂ ਬਾਅਦ ਚੈੱਕ ਕਰਦੇ ਆ ਕੋਈ ਫੇਰ ਦੁਬਾਰੇ ਇਹਨੂੰ। ਤੇ ਵੀ ਬ੍ਰੇਕ ਨਹੀਂ ਹੈ ਨਾ ਕੰਮ ਕਰਦੀ, ਦੁਬਾਰੇ ਹਵਾ ਵੀ ਕੱਢਣੀ ਪੈ ਸਕਦੀ ਇਹਦੀ। ਖਿੱਚ ਕੇ ਲਾ ਬ੍ਰੇਕ ਮਾੜੀ, ਖਿੱਚ ਕੇ।
ਆਹ ਟਰੈਕਟਰ ਬਣਾਉਣਾ ਪੈਣਾ। ਇਹਦਾ ਟਰੈਕਟਰ ਬਣਾਉਣਾ ਪੈਣਾ।
ਟਰੈਕਟਰ ਲਾਇਆ ਉਸਤਾਦ ਆਪਣਾ, ਬ੍ਰੇਕਾਂ ਚੈੱਕ ਕਰਦਾ।
ਲਓ ਵੀ ਬ੍ਰੇਕਾਂ ਚੈੱਕ ਕਰਿਆ ਮਿੱਤਰ ਆਪਣਾ, ਪੁੱਛਦੇ ਆ ਕਿੱਦਾਂ ਓਕੇ ਹੁਣ ਦੋਨੇ ਪੈਡਲ ਬ੍ਰੇਕਾਂ ਇੱਕੋ ਜਿਹੀਆਂ ਲੱਗਦੀਆਂ। ਕਿੱਦਾਂ ਸੀਗਾ ਨਾ? ਓਕੇ ਆ
ਹਾਂ, ਕਿਤੇ ਕਿਤੇ ਪ੍ਰੈਸ਼ਰ ਜਿਹਾ ਬਣਾਉਣਾ ਪੈਂਦਾ, ਕਿਤੇ ਕਿਤੇ ਪ੍ਰੈਸ਼ਰ ਜਿਹਾ ਬਣਾਉਣਾ ਪੈਂਦਾ ਹੈ।
ਹੈ? ਪਤਾ ਗੱਲ ਕੀ ਹੈ, ਕਿਉਂ ਬਣਾਉਣਾ ਪੈਂਦਾ? ਆਹ ਲੀਕਿੰਗ ਸਾਰੀ ਇਹਦੀ ਹੋਈ ਜਾਂਦੀ ਆ, ਇਹਦੀ ਹਵਾ ਬਣਦੀ ਇੱਥੋਂ ਬ੍ਰੇਕਾਂ ਕੋਲੋਂ।
ਹਾਂ ਬਸ ਉਹ ਚੱਕਰ ਆ।
ਇਹ ਆਪਾਂ ਨਵਾਂ ਪਾਉਣਾ ਜਗਾੜ ਮਿੱਤਰੋ, ਬਹੁਤ ਲੀਕ ਕਰਦਾ ਬੂਸਟਰ ਇਹਦਾ ਬ੍ਰੇਕਾਂ ਵਾਲਾ।
ਹਾਂ ਹਾਂ, ਆਹੀ ਆ, ਕਈ ਵੇਲੇ ਲੱਗੀ ਜਾਂਦੀ, ਕਈ ਵੇਲੇ ਬਣਾਉਣਾ ਪੈਂਦਾ ਪ੍ਰੈਸ਼ਰ।
ਆਹ ਦੇਖੋ, ਆਹ ਸਾਰਾ ਇੱਥੇ ਥੱਲੇ ਆ ਮਿੱਤਰੋ, ਵਿੱਚ ਲੱਗਾ ਬ੍ਰੇਕਾਂ ਵਾਲਾ ਬੂਸਟਰ। ਉਹ ਲੀਕ ਕਰਨ ਹੋਣ ਕਰਕੇ ਮਿੱਤਰੋ ਕਈ ਵਾਰ ਬ੍ਰੇਕ 'ਚ ਨਾ ਡਬਲ ਪੈਡਲ ਮਾਰਨਾ ਪੈ ਜਾਂਦਾ। ਇਹ ਨਵਾਂ ਪਾਵਾਂਗੇ ਆਪਾਂ।
ਉਦਾਂ ਸਹੀ ਆ, ਸਿੰਗਲ ਲੱਗੀ ਜਾਂਦੀ ਐ।
ਹਾਂ, ਓਕੇ ਆ।
ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੈ ਕੀ ਹੈ ਨਾ ਚੈਨਲ ਦਾ?
ਹਾਂ, Mowai wale।
Mowai wale, Mowai wale ਮਿਸਤਰੀ।
ਹਾਂ ਹਾਂ, ਓਕੇ ਆ ਜੀ।
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ।
ਹਾਂ, ਲਓ ਵੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ Mowai wale, ਠੀਕ ਹੈ, ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ। ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਦੇਖਣ ਨੂੰ, ਠੀਕ ਹੈ ਜੀ। ਤੇ ਮਿਲਦੇ ਆ ਮਿੱਤਰੋ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।